ਨਾਲੇ ਮੈਨੂੰ ਕੀ ਲੋੜ ਆ ਕੰਮ ਕਰਨ ਦੀ? ਤੂੰ ਹੈਗੀ ਤਾਂ ਹੈਗੀ ਆ ਕੰਮ ਕਰਨ ਵਾਸਤੇ।
ਕਿਉਂ, ਮੇਰੇ ਕੀ ਚਾਰ ਢਿੱਡ ਲੱਗੇ ਨੇ ਵੀ ਕੰਮ ਮੈਂ ਹੀ ਕਰਨਾਗਾ? ਮੇਰੇ ਨਾਲੋਂ ਵੱਧ ਤਾਂ ਤੂੰ ਖਾਨੀ ਹੈਗੀ। ਰੋਟੀ ਨਹੀਂ ਬਣ ਦਿੰਦੀ, ਪਹਿਲੀ ਰੋਟੀ ਤੇਰੀ ਹੁੰਦੀ ਹੈਗੀ। ਚਾਹ ਨਹੀਂ ਬਣਾਉਣ ਦਿੰਦੀ, ਪਹਿਲੀ ਕੱਪ ਚੱਕ ਲੈਂਦੀ ਹੈ ਚਾਹ ਪਾਉਣ ਨੂੰ। ਜੇ ਮੈਂ ਖਾਣ ਨੂੰ ਜੀ ਕਰਦਾ ਉਹਦਾ ਕੰਮ ਵੀ ਕਰ ਲਿਆ ਕਰ। ਤੇਰੇ ਪਿਓ ਦੀ ਨੌਕਰਾਣੀ ਨਹੀਂ ਰੱਖੀ ਹੋਈ ਮੈਂ।
ਓ ਹੈਲੋ, ਮੂੰਹ ਸੰਭਾਲ ਕੇ ਬੋਲ, ਮੇਰੇ ਮਾਂ ਪਿਓ ਤੇ ਨਾ ਜਾਈਂ, ਠੀਕ ਆ ਨਾ? ਜਿਹੜੀ ਕੋਈ ਲੜਾਈ ਆ ਆਪਣੇ 'ਚ ਲੜ, ਵੱਡੀ ਆਈ ਆ ਮੇਰੇ ਪਿਓ ਤੇ ਜਾਣ ਵਾਲੀ।
ਪਿਓ ਤੇ ਜਾਵਾਂ ਨਾ ਫਿਰ, ਤੇਰੀ ਮਾਂ ਨੇ ਆਹੀ ਮੱਤ ਦਿੱਤੀ ਆ ਵੀ ਆਪਦੀ
ਨੀ ਤੇਰੀ ਮਾਂ ਨੇ ਕਿਹੜੀ ਮੱਤ ਦਿੱਤੀ ਆ? ਹੈਂ? ਜਿਹੜੀ ਤੂੰ ਵਰਤੀ ਜਾਂਦੀ ਆ, ਉਂਗਲਾਂ ਲਾਉਣ ਤੇ ਲੱਗੀ ਹੋਈ ਆ ਤੂੰ ਤਾਂ। ਬੋਲਦੀ ਦੇਖ ਕਿਵੇਂ ਆ, ਐਡੀ ਲੁਤਰੋ ਲੱਗ ਰਹੀ ਆ।
ਉਂਗਲਾਂ ਤਾਂ ਬਈ ਐਂ ਲੱਗਣਗੇ, ਜਿਹੜੀ ਕੰਮ ਕਰੂ ਉਹ ਉਂਗਲਾਂ ਵੀ ਲਾਊ ਫਿਰ। ਨਾ ਉਂਗਲ ਲਾਉਣ ਦਾ ਮੌਕਾ ਦਿਆ ਕਰ ਮੈਨੂੰ, ਕੰਮ ਕਰ ਲਿਆ ਕਰ ਆਪਦੇ ਹਿੱਸੇ ਦਾ। ਤੜਕੀ ਪੈ ਜਾਂਦੀ ਆ ਸਿਰ ਬੰਨ੍ਹ ਕੇ, ਲਾ ਕੇ ਬਹਾਨਾ ਸਿਰ ਦਾ।
ਨੀ ਜੇ ਦੁਖਦਾ ਤਾਂ ਪੈਨੀ ਆ, ਤੇਰੇ ਵਾਂਗੂ ਨਹੀਂ ਹੈਗੀ, ਊਈਂ ਬਹਾਨੇ ਮਾਰਦੀ ਰਹਿਨੀ ਹੈਗੀ। ਆ ਬੱਸ ਕਰ, ਆ ਮਾਂ ਕਾਹਦਾ ਬਾਗੀ, ਮਗਰੀ ਪੈ ਗਈ ਮੇਰੇ ਤਾਂ। ਹੁਣ ਆਏਂ ਆ, ਜਦੋਂ ਨੂੰ ਮਾਂ ਨੇ ਆਉਣਾ, ਉਦੋਂ ਨੂੰ ਮਿੰਟ 'ਚ ਹੀ ਉਹਨੂੰ ਆਉਂਦੀ ਨੂੰ ਭੜਕਾ ਦੂਗੀ, ਮੈਨੂੰ ਆਏਂ ਬੋਲੀ, ਮੈਨੂੰ ਆਹ, ਆਪਦੇ ਮਾਂ ਮੂਹਰੇ ਆ ਕੇ ਸੱਚੀ ਸਵਿੱਤਰੀ ਬਣ ਜਾਂਦੀ ਆ। ਨੀ ਬੱਸ ਰਹਿਣ ਦੇ, ਤੇਰੇ ਨਾਲ ਕਿਹੜਾ ਮੱਥਾ ਮਾਰੇ, ਘੁੱਟ ਚਾਹ ਦੀ ਪੀਣੀ ਸੀ, ਮੂਡ ਖਰਾਬ ਕਰਕੇ ਰੱਖਤਾ।
ਦੁਖਦਾ ਕਾਹਨੂੰ ਸਿਰ ਦੁਖਦਾ, ਕਿਹੜਾ ਦੀਂਹਦਾ ਕਿਸੇ ਨੂੰ ਵੀ ਸਿਰ ਦਾ ਬਹਾਨਾ ਲਾ ਦਿੰਦੀ ਆ, ਸਿਰ ਤੇ ਕੀ ਲਿਖਿਆ ਜਾਂਦਾ ਵੀ ਇਹਦਾ ਦੁਖਦਾ ਗਾ। ਐਂ ਤਾਂ ਮੈਂ ਵੀ ਬੰਨ੍ਹ ਕੇ ਪੈ ਜਾਂਦੀ ਵੀ ਮੇਰਾ ਸਿਰ ਦੁਖਦਾ ਗਾ। ਆਈ ਆ ਜਿਆਦੇ ਢੰਗ ਕਰਾਵੀ, ਬਸ ਢੰਗ ਹੀ ਆਉਂਦਾ ਇਕੱਲੇ, ਕੰਮ ਤਾਂ ਆਉਂਦਾ ਨਹੀਂ ਹੈਗਾ ਗਾ। ਕਿੱਥੇ ਇਹੋ ਜਿਹੀ ਰੋਡੀ ਲੱਗੀ ਹੈਗੀ ਜੈ ਵੱਡੀ, ਵਿਚੋਲੇ ਵੀ ਮਰ ਗਏ, ਇਹੋ ਜਿਹੀ ਭਾਲ ਕੇ ਦਿੱਤੀ ਹੈ ਜਮਾਂ ਕਲੇਸਣ।
ਭਾਬੀ, ਚਾਹ ਲਿਆ ਦੋ। ਪਰ ਲੈ, ਚਾਹ ਦਾ ਤਾਂ ਕਹੀ ਜਾਂਦੀ ਆ, ਐ ਨਹੀਂ ਪਤਾ ਕਹਿ ਦੇ ਉਹ ਫੜਾਵੇ ਚਾਹ, ਉਹ ਕਹੇ ਉਹ ਫੜਾਵੇ ਚਾਹ, ਐਂ ਜਿੱਦੀ ਜਾਣਗੀਆਂ ਇਹ। ਦੋ ਦੋ ਭਾਬੀਆਂ ਹੋਣ ਤੇ ਚਾਹ ਪਾਣੀ ਨੂੰ ਵੀ ਤਰਸੀ ਜਾਈਦਾ, ਕਹਿ ਕੇ ਮੰਗਾਉਣਾ ਪੈਂਦਾ। ਮਾਂ ਪਤਾ ਨਹੀਂ ਕਿੱਥੇ ਗਈ ਆ। ਬਸ ਸੱਚ ਭਾਬੀ ਨੇ ਦੱਸਿਆ ਤਾਂ ਸੀ। ਮਾਂ ਆਈ ਨਾ ਜਦੋਂ, ਉਹਨੂੰ ਕਹੂੰਗੀ ਬਣਾ ਘੁੱਟ ਚਾਹ। ਪਾਣੀ।
ਆ ਗਈ ਵੀਰਪਾਲ ਕੋਲੇ?
ਹਾਂ ਮੰਮੀ, ਆ ਗਈ।
ਹੋਰ?
ਜਾ ਆਈ ਭੋਗ ਤੇ?
ਜਾ ਆਈ।
ਚਲੋ ਵਧੀਆ ਹੋ ਗਿਆ।
ਨਾ ਤੁਰ ਕੇ ਆਈ ਆ ਕਿ ਜੱਸੀ ਚੜਾ ਲਈ ਸੀ ਸਕੂਟਰੀ ਤੇ ਤੈਨੂੰ?
ਮੰਮੀ, ਕਿਉਂ ਜ਼ਖਮਾਂ ਤੇ ਨੂਨ ਲਾਉਣੀ ਆ? ਅੱਗੇ ਕਦੇ ਚੜਾ ਕੇ ਲਿਆਈ ਉਹ? ਮੇਰੀਆਂ ਤਾਂ ਪਹਿਲਾਂ ਲੱਤਾਂ ਦੁਖੀ ਜਾਂਦੀਆਂ। ਕੋਈ ਸੁੱਖ ਨਹੀਂ ਹੈਗਾ ਸਕੂਟਰੀ ਸਕਾਟਰੀ ਦਾ।
ਨਾ ਮੈਂ ਕਹਿ ਕੇ ਤਾਂ ਗਈ ਸੀ ਉਹਨੂੰ ਵੀ ਭਾਈ ਉਹਨੂੰ ਚੜਾ ਲਿਆਈਂ ਵੀਰਪਾਲ ਨੂੰ।
ਮੈਨੂੰ ਨਹੀਂ ਪਤਾ ਮਾਂ ਕਹਿ ਕੇ ਗਈ ਸੀ ਕਿ ਨਾ, ਫਿਰ ਅੱਗੇ ਕਿਹੜਾ ਉਹ ਤੇਰਾ ਕਹਿਆ ਮੋੜ ਦੰਗਾਂਗਾ। ਹੋਰ ਤੂੰ ਕਹੇਗੀ ਤਾਂ ਉਹ ਤਾਂ ਮਿੰਟ 'ਚ ਜਾ ਕੇ ਲੈ ਆਉਣਗੀਆਂ।
ਆਹੋ ਭਾਈ, ਉਹ ਕਿਹੜਾ ਗੱਲ ਸੁਣਦੀਆਂ, ਦੋਨੇ ਨਹੀਂ ਸੁਣਦੀਆਂ ਮੇਰੀ ਗੱਲ ਤਾਂ।
ਮੰਮੀ, ਮੈਂ ਤਾਂ ਨਾ ਐਂ ਕਹਿਨੀ ਆ, ਦੇਖ ਲੈ ਪਹਿਲਾਂ ਕਿੰਨਾ ਤੂੰ ਚਾਅ ਕਰਦੀ ਹੁੰਦੀ ਸੀ, ਮੁੰਡਾ ਵਿਆਹ ਲਈਏ, ਮੁੰਡਾ ਵਿਆਹ ਲਈਏ, ਵੱਡਾ ਵਿਆਹ ਲਿਆ, ਚੱਲ ਕੁਛ ਕੁ ਸਾਲ ਉਹਦੇ ਨਾਲ ਵਧੀਆ ਲੰਘ ਗਏ ਜਿਹੜੇ ਲੰਘਣੇ ਸੀ, ਛੋਟਾ ਵਿਆਹ ਲਿਆ, ਫਿਰ ਇਹ ਬਰਾਬਰ ਦਾ ਹੋ ਜੇ, ਉਹ ਵਿਆਹ ਲਿਆ, ਹੁਣ ਕੀ ਤਰ ਗਈ ਦੋਨਾਂ ਨੂੰ ਵਿਆਹ ਕੇ? ਸਾਰਾ ਦਿਨ ਕੰਜਰ ਕਲੇਸ਼, ਕੰਜਰ ਕਲੇਸ਼। ਜੇ ਮੈਂ ਕਾਲਜ ਨਾ ਲੱਗੀ ਹੁੰਦੀ, ਮੇਰਾ ਤਾਂ ਦਿਮਾਗ ਹਿੱਲ ਜਾਂਦਾ ਇਹਨਾਂ 'ਚ।
ਨਾ ਅੱਗੇ ਤਾਂ ਭਾਈ ਤੂੰ ਹੀ ਬੋਚਦੀ ਐ ਇਹਨਾਂ ਦੇ, ਤੂੰ ਕਹਿ ਦਿੰਦੀ ਇਹਨਾਂ ਨੂੰ ਕੁਛ ਕਹਿ ਨਾ, ਇਹਨਾਂ ਨੂੰ ਕੁਛ ਕਹਿ ਨਾ, ਮਹਾਰਾਣੀਆਂ ਨੂੰ।
ਮੰਮੀ, ਆਂਢ ਗੁਆਂਢ ਸੁਣਦਾ, ਅਗਲਾ ਕੀ ਕਹੂਗਾ? ਅਗਲਾ ਤਾਂ ਕਹੂਗਾ ਪਤਾ ਨਹੀਂ ਸੱਸ ਭੈੜੀ ਹੈ ਭਾਈ, ਜਿਹੜੀ ਦੋਨੇ ਨੂੰਹਾਂ ਨਾਲ ਨਹੀਂ ਕੱਟਦੀ, ਵੀ ਇੱਕ ਮਾੜੀ ਹੋਊ, ਦੂਜੀ ਤਾਂ ਚੰਗੀ ਹੋਊ। ਅਗਲੇ ਨੂੰ ਕੀ ਪਤਾ ਵੀ ਇਹਨਾਂ ਦੇ ਤਾਂ ਦੋਨੇ ਹੀ ਇਹੋ ਜਿਹੀਆਂ।
ਤੇ ਕਹੀ ਜਾਣ ਦੇ ਭਾਈ ਜਿਹੜਾ ਕਹਿੰਦਾ ਗਾ, ਤੇ ਮੇਰੇ ਤਾਂ ਆਖੇ ਕੋਈ ਨਹੀਂ ਲੱਗਦੀ ਦੋਨਾਂ ਚੋਂ।
ਉਹ ਤਾਂ ਹੁਣ ਪਤਾ ਹੀ ਆ। ਆ ਮੈਂ ਹਜੇ ਆ ਕੇ ਨਾ ਬਾਹਰ ਹੀ ਖੜਕਾਇਆ, ਆਉਂਦੀ ਨੂੰ ਲੱਗ ਗਈ ਭਾਬੀ ਦੱਸਣ, ਮਨਦੀਪ ਐਂ ਕਰਦੀ ਆ, ਜੱਸੀ ਗੱਲ ਨਹੀਂ ਸੁਣਦੀ, ਉਹਨੇ ਚੜਾ ਕੇ ਲਿਆਉਣਾ ਸੀ ਤੈਨੂੰ, ਸਾਰਾ ਦਿਨ ਪਈ ਰਹਿੰਦੀ ਆ, ਮੈਂ ਕੰਮ ਕਰਦੀ। ਮੈਂ ਤਾਂ ਭਈ ਹੱਥ ਜੋੜ ਕੇ ਗਾਹਾਂ ਹੀ ਟੱਪੇ, ਮੈਂ ਕਿਹਾ ਭਾਬੀ ਮੈਨੂੰ ਨਹੀਂ ਪਤਾ ਤੁਹਾਡੇ ਸਿਆਪਿਆਂ ਦਾ।
ਆ ਇਹ ਛੱਡ ਪਰੇ ਗੱਲ ਆ, ਮੇਰੀ ਗੱਲ ਸੁਣ, ਤੇਰੀ ਭੂਆ ਆਈ ਸੀ ਉਹਨਾਂ ਦੇ ਅਖੰਡ ਪਾਠ ਦੇ ਭੋਗ ਤੇ, ਉਹਨਾਂ ਦਾ ਉਹਨੇ ਉਹਦੀ ਕੁੜੀ ਦਾ ਰਿਸ਼ਤਾ ਨਹੀਂ ਕਰਵਾਇਆ?
ਅੱਛਾ।
ਤਾਂ ਆਈ ਸੀ ਉਹ।
ਘਰੇ ਆਊਗੀ ਭੂਆ?
ਘਰੇ ਨਹੀਂ ਆਉਂਦੀ, ਉਹ ਤਾਂ ਭਾਈ ਮੁੜ ਗਈ। ਉਹਨੇ ਮੈਂ ਦੱਸਿਆ ਸੀਗਾ ਵੀ ਭਾਈ ਮੇਰੇ ਨਾਲ ਤਾਂ ਐ ਕਰਦੀਆਂ ਆਂ, ਫਿਰ ਤੂੰ ਕਹੇਂਗੀ ਵੀ ਬੋਲਦੀ ਆ ਤੂੰ।
ਵਧੀਆ ਕਰਿਆ ਦੱਸ ਕੇ ਫਿਰ।
ਹਾਂ, ਉਹ ਤਾਂ ਕਹਿੰਦੀ ਦੋਨਾਂ ਨੂੰ ਅੱਡ ਕਰ ਦੇ, ਕਹਿੰਦੀ ਹੋਰ ਕੁਛ ਨਾ ਕਰ, ਕਹਿੰਦੀ ਜਦੋਂ ਤੇਰੇ ਆਖੇ ਨਹੀਂ ਲੱਗਦੀਆਂ, ਕਹਿੰਦੀ ਫਿਰ ਤੇਰੀਆਂ ਕੀ ਲੱਗਦੀਆਂ।
ਮੰਮੀ, ਭੂਆ ਨੇ ਤਾਂ ਕਹਿਤਾ ਨਾ, ਇੱਥੇ ਆਪਾਂ ਕੰਧ ਕੱਢਦੇ ਸੋਹਣੇ ਲੱਗਦੇ ਆ।
ਤੇ ਫਿਰ ਮੈਂ ਹੋਰ ਕੀ ਕਰ ਸਕਦੀ ਆ, ਤੂੰ ਦੱਸ ਦੇ।
ਐਂ ਕਰ, ਇੱਕ ਜਾਣੇ ਨੂੰ ਖੇਤ ਵਾਲਾ ਘਰ ਦੇ ਦੇ, ਇੱਕ ਜਾਣੇ ਨੂੰ ਆਹ ਦੇ ਦੇ, ਨਿਬੇੜ ਦੇ ਪਰਾਂ ਕੰਮ ਇਹਨਾਂ ਦਾ।
ਕਰਨਾ ਹੀ ਪਊਗਾ ਬਾਈ, ਜਦੋਂ ਮੇਰੇ ਆਖੇ ਨਹੀਂ ਲੱਗਦੀਆਂ ਫਿਰ ਮੈਂ ਦੱਸ ਕੀ ਕਰਾਂ?
ਇੱਕ ਗੱਲ ਤਾਂ ਮੰਮੀ ਹੈਗੀ ਆ।
ਘੰਟਾ ਬੈਠੀ ਚੀਕੀ ਜਾਨੀ ਆ, ਚਾਹ ਦੀ ਘੁੱਟ ਨਹੀਂ ਫੜਾਉਂਦੀਆਂ।
ਤੂੰ ਮੇਰੀ ਗੱਲ ਸੁਣ।
ਉਹ ਕਹਿੰਦੀ ਤੂੰ ਬਣਾ, ਉਹ ਕਹਿੰਦੀ ਤੂੰ ਬਣਾ।
ਉਹ ਤਾਂ ਚੱਲ ਮੈਨੂੰ ਪਤਾ ਹੀ ਆ, ਮੇਰੀ ਤਾਂ ਸੁਣ ਲਾ ਹੁਣ। ਮੈਂ ਇਹ ਕਹਿੰਦੀ ਤੈਨੂੰ, ਜੇ ਇਹਨਾਂ ਨੂੰ ਅੱਡ ਕਰਤਾ, ਕਿਤੇ ਊਂ ਹੀ ਨਾ ਆਪਦੇ ਪੇਕਿਆਂ ਨੂੰ ਘਰ ਲਟਾਈ ਜਾਣ।
ਸੁਣਾ। ਤੇ ਭਾਈ ਲਟਾਈ ਜਾਣ ਦੇ ਫਿਰ, ਫਿਰ ਇਹਦੇ ਚ ਆਪਾਂ ਕਰ ਵੀ ਕੀ ਸਕਦੇ ਆ ਹੁਣ?
ਮੰਮੀ, ਮੈਂ ਤਾਂ ਐਂ ਕਹਿਣੀ ਆ, ਭੂਆ ਤਾਂ ਐਵੇਂ ਮਾਰੀ ਜਾਂਦੀ ਭਕਾਈ। ਤੂੰ ਦੇਖ, ਇਹ ਤਾਂ ਚਾਹੁੰਦੀਆਂ ਹੀ ਆਹੀ ਕੁਛ ਆ, ਕੀ ਪਤਾ ਜਾਣ ਕੇ ਲੜਦੀਆਂ ਹੁਣ ਵੀ ਇੰਨੇ ਚ ਅੱਡ ਕਰ ਦੂਗੀ ਸਾਨੂੰ, ਵੀ ਆਪਦੀ ਆਪਦੀ ਮਖਤਿਆਰੀ ਹੱਥ 'ਚ ਹੋ ਜੂਗੀ, ਬਸ ਜਿਹੇ ਜੀ ਕਰੂਗਾ। ਇਹਨਾਂ ਨੇ ਤਾਂ ਸੂਟ ਹੀ ਲਿਆਈ ਜਾਣੇ ਇਹਨਾਂ ਨੂੰ, ਐ ਵੀ ਜਿਹੋ ਜਿਹਾ ਜੀ ਕਰੂਗਾ ਲੀੜਾ ਕੱਪੜਾ ਪਾਵਾਂਗੇ, ਖਾਵਾਂਗੇ ਵਧੀਆ, ਤੀਜੇ ਕੁ ਦਿਨ ਪੇਕੇ ਵਗ ਜਿਆ ਕਰਾਂਗੇ। ਤੂੰ ਕਮਲ ਨਾ ਮਾਰ, ਅੱਡ ਹੋਣ ਦੀ ਗੱਲ ਕਾਹਤੋਂ ਕਰਦੀ ਆ ਤੂੰ? ਜ਼ਰੂਰੀ ਆ? ਸਾਰੀ ਮਖਤਿਆਰੀ ਤੇਰੇ ਹੱਥ 'ਚ ਆ, ਸਾਰਾ ਪੈਸਾ ਧੇਲਾ ਤੇਰੇ ਹੱਥ 'ਚ ਆ, ਇਹਨਾਂ ਕੋਲੇ ਵਗ ਜੂ ਫਿਰ।
ਮਖਤਿਆਰੀ ਤਾਂ ਭਾਲਦੀਆਂ, ਉਹ ਕਹਿੰਦੀ ਮੈਨੂੰ ਦੇ ਮਖਤਿਆਰੀ, ਉਹ ਕਹਿੰਦੀ ਮੈਨੂੰ ਦੇ।
ਬਸ।
ਆ ਛੋਟੀ ਤਾਂ ਬਾਹਲੀ ਤੇਜ਼ ਆ।
ਤਾਂ ਹੀ ਤਾਂ ਮੈਂ ਤੈਨੂੰ ਕਹਿਣੀ ਆ, ਤੈਨੂੰ ਅੱਡ ਕਰਨ ਦੀ ਤਾਂ ਲੋੜ ਹੀ ਨਹੀਂ ਹੈਗੀ। ਸਗੋਂ ਦੀ ਜਦੋਂ ਇੱਕ ਦੂਜੀ ਦੀਆਂ ਚੁਗਲੀਆਂ ਕਰਦੀਆਂ ਹੁੰਦੀਆਂ ਨਾ, ਦੋਨਾਂ ਨੂੰ ਘੂਰ ਦਿਆ ਕਰ, ਇੱਕ ਬਰਾਬਰ ਰੱਖ ਦੋਨਾਂ ਨੂੰ, ਕਿਸੇ ਦੀ ਨਾ ਸੁਣਿਆ ਕਰ।
ਆ ਸਵੇਰੇ ਦੀ ਗੱਲ ਸੁਣ ਲੈ, ਮੈਂ ਜਦੋਂ ਜਾਂਦੀ ਸੀ ਉਹਨਾਂ ਦੇ ਭੋਗ ਤੇ, ਮੈਂ ਮਨਦੀਪ ਨੂੰ ਸੱਦਿਆ, ਮੈਂ ਕਿਹਾ ਭਾਈ ਵੀ ਮੈਨੂੰ ਖੁੱਲੇ ਪੈਸੇ ਦੇ ਦੇ। ਸਵੇਰੇ ਸਵੇਰੇ ਮੇਰਾ ਬਹੁਤ ਦਿਮਾਗ ਖਰਾਬ ਕੀਤਾ ਵੱਡੀ ਨੇ।
ਕੀ ਕਹਿੰਦੀ ਸੀ?
ਉਹ ਨਹੀਂ ਉੱਠਦੀ, ਜੱਸੀ ਨਹੀਂ ਉੱਠਦੀ, ਉਹ ਕੰਮ ਨਹੀਂ ਕਰਦੀ, ਮੈਂ ਕਰਦੀ ਆ ਸਾਰਾ। ਐ ਮੇਰਾ ਦਿਮਾਗ ਖਰਾਬ ਕੀਤਾ ਇਹਨਾਂ ਨੇ।
ਤੂੰ ਐ ਕਹਿ ਦੇਣਾ ਸੀ ਵੀ ਭਾਈ ਤੂੰ ਵੀ ਪੈ ਜਾ ਬਰਾਬਰ ਉਹਦੇ ਫਿਰ।
ਕਹਿ ਤਾ ਸੀ ਮੈਂ ਤਾਂ, ਮੈਂ ਕਿਹਾ ਤੂੰ ਵੀ ਪੈ ਜਾ, ਮੈਂ ਕਰ ਲਿਆ ਕਰੂੰਗੀ ਆ ਕੇ ਕੰਮ।
ਉਹੀ ਤਾਂ ਗੱਲ ਆ, ਇੱਕ ਦੂਜੀ ਦਾ ਸ਼ਰੀਕਾ ਹੀ ਕਰੀ ਜਾਣਗੀਆਂ ਇਹ, ਇਹਨਾਂ ਲਈ ਤਾਂ ਜਮੀ ਹੱਦ ਆ। ਮੰਮੀ, ਤੂੰ ਐ ਕਰ, ਵੀਰੇ ਵਰਗਿਆਂ ਨੂੰ ਬਿਠਾ ਕੇ ਨਾ ਗੱਲ ਕਰ ਉਹਨਾਂ ਨਾਲ ਵੀ ਭਾਈ ਬਾਹਲਾ ਦਿਮਾਗ ਖਾਂਦੀਆਂ ਮੇਰਾ, ਇਹਨਾਂ ਨੂੰ ਸਮਝਾ ਲਓ ਆਪਦੀਆਂ ਨੂੰ। ਨਹੀਂ ਐ ਕਹਦੇ ਕਿ ਚੱਕ ਕੇ ਚੁੰਨੀ ਭਾਈ ਵਗ ਜਾਓ ਪੇਕੀ, ਅਸੀਂ ਕੀ ਲੈਣਾ, ਆਪੇ ਹੀ ਕਰ ਲਾਂਗੇ ਕੰਮ।
ਪੇਕੀ ਤਾਂ ਕਿੱਥੇ ਜਾਂਦੀਆਂ ਗੀਆਂ, ਜਿਹੜਾ ਆਪਾਂ ਨੂੰ ਹੈਰਾਨ ਕਰਨਾ।
ਮੰਮੀ, ਝੱਲਦਾ ਨਹੀਂ ਕੋਈ ਇਹਨਾਂ ਨੂੰ, ਅਗਲਿਆਂ ਨੇ ਤਾਂ ਪਹਿਲਾਂ ਮਸਾਂ ਕੱਢੀਆਂ ਹੋਣਗੀਆਂ।
ਉਹੀ ਤਾਂ ਗੱਲ ਆ ਤੇਰੀ।
ਉਹੀ ਤਾਂ ਗੱਲ ਆ, ਜਿਹੜੀਆਂ ਇੱਥੇ ਨਹੀਂ ਡੱਕਾ ਤੋੜਦੀਆਂ, ਉੱਥੇ ਬੜਾ ਕਰਦੀਆਂ ਹੋਣਗੀਆਂ ਕੰਮ ਇਹ।
ਚੱਲ ਹੁਣ ਤੂੰ ਵੀ ਗੱਲਾਂ ਮਾਰੀ ਜਾਏਂਗੀ ਕਿ ਮੈਨੂੰ ਚਾਹ ਦੀ ਘੁੱਟ ਲਿਆ ਕੇ ਦੇਂਗੀ?
ਮੈਂ ਤਾਂ ਆਪ ਉਡੀਕੀ ਜਾਂਦੀ ਆ ਮੰਮੀ, ਹੁਣ ਦੋ ਦੋ ਨੂੰਹਾਂ, ਤੂੰ ਆਪਦੀ ਧੀ ਨੂੰ ਕਹੇਂਗੀ ਚਾਹ ਲਿਆ ਦੇ, ਮੈਂ ਤਾਂ ਭਈ ਥੱਕੀ ਪਈ ਆ। ਮਾਰ ਲੈ ਬੋਲ ਉਹਨਾਂ ਨੂੰ ਕਿ ਉਹ ਵੱਧਦੀਆਂ ਪਈਆਂ।
ਦੀਪ, ਕੁੜੇ ਜੱਸੀ, ਸੁਣਦੀਆਂ ਹੁਣ ਗੱਲ?
ਆ ਗਈ, ਲੈ ਆਈ ਚਾਹ, ਪੀ ਲਓ।
ਕੀ ਆ ਮੰਮੀ, ਕਿਉਂ ਘਰ ਸਿਰ ਤੇ ਚੱਕਿਆ ਤੈਂ?
ਆ ਚਾਹ ਦੀ ਘੁੱਟ ਲਿਆ ਦੇ ਜੇ ਲਿਆ ਕੇ ਦਿੰਨੀ ਆ, ਗਾਲ ਦੇ ਮੈਨੂੰ।
ਧਰੀ ਤਾਂ ਪਈ ਆ, ਹੁਣ ਚਾਹ ਬਣਦੀ ਬਣੂਗੀ।
ਆ ਦੇਖ ਕਿਵੇਂ ਬੋਲਦੀ ਆ ਨਾ ਇਹ ਵੀ।
ਭਾਬੀ, ਮੇਰੀ ਗੱਲ ਸੁਣਾ, ਘਰ ਸਿਰ ਤੇ ਚੱਕਣ ਵਾਲੀ ਕਿਹੜੀ ਗੱਲ ਕਰਦੀ ਆ ਤੂੰ? ਹੈਂ, ਐ ਬੋਲਦੇ ਹੁੰਦੇ ਆ ਸੱਸ ਨੂੰ? ਤੂੰ ਤਾਂ ਜਮਾਂ ਹੀ ਸ਼ਰਮ ਲਾਹ ਰੱਖੀ ਆ।
ਫੇਰ ਵੀਰਪਾਲ, ਮੈਨੂੰ ਨਹੀਂ ਪਤਾ ਵੀ ਤੈਨੂੰ ਚਾਹ ਕਰਕੇ ਦੇਣੀ ਹੈਗੀ?
ਫਿਰ ਤੂੰ ਬੋਲਦੀ ਕਿਵੇਂ ਆ? ਤੂੰ ਕਹਿ ਦੇ ਵੀ ਮੰਮੀ ਲਿਆ ਦਿੰਨੇ ਆ, ਤੇਰੇ ਨਾਲੋਂ ਤਾਂ ਭਾਈ ਫਿਰ ਉਹੀ ਚੰਗੀ ਆ, ਕਦੇ ਬਦਤਮੀਜ਼ੀ ਤਾਂ ਨਹੀਂ ਕਰੀ ਉਹਨੇ। ਤੂੰ ਤਾਂ ਮੇਰੇ ਸਾਹਮਣੇ ਨਹੀਂ ਹਟਦੀ, ਮਗਰੋਂ ਖਬਰਾਂ ਮੇਰੀ ਮਾਂ ਨਾਲ ਕੀ ਕੁਛ ਕਰਦੀਆਂ ਹੋਣਗੀਆਂ।
ਤੈਨੂੰ ਪਤਾ ਹੀ ਹੈ ਵੀ ਮਾਂ ਨਾਲ ਕਿੰਨਾ ਕੁ ਕਰਦੀ ਆ, ਪੁੱਛ ਲੈ ਤੇਰੀ ਮਾਂ ਨੂੰ।
ਕਿਹੜੇ ਵੇਲਿਆਂ ਦੀ ਜਵਾਕੜੀ ਆਈ ਬੈਠੀ ਹੈ, ਤੁਸੀਂ ਪੁੱਛਿਆ ਕੁਛ ਇਹਨੂੰ?
ਫਿਰ ਮੰਮੀ ਚਾਹ ਧਰੀ ਪਈ ਹੈ, ਫਿਰ ਬਣਦੀ ਬਣੂਗੀ ਹੁਣ। ਜੇ ਲਿਆਤੀ ਫਿਰ ਕਹਿੰਦੇ ਕੱਚੀ ਚਾਹ ਮੱਥੇ ਮਾਰੀ। ਤੁਸੀਂ ਨਹੀਂ ਕਿਸੇ ਪਾਸੇ ਮਾਂ ਹੈਗੀਆਂ।
ਇਹਨਾਂ ਤੋਂ ਨਹੀਂ ਮਾਂ ਜਿੱਤਿਆ ਜਾ ਸਕਦਾ ਭਾਈ। ਮੇਰੀ ਗੱਲ ਸੁਣ ਲੈ ਭਾਬੀ, ਅੱਜ ਤਾਂ ਮੇਰੀ ਮਾਂ ਨੂੰ ਪੁੱਠਾ ਬੋਲਤਾ, ਅੱਗੇ ਤੋਂ ਨਾ ਬੋਲਦੀਂ, ਫੇਰ ਨਾ ਕਹੀਂ ਦੱਸਿਆ ਨਹੀਂ। ਮੈਂ ਕਰਦੀ ਆ ਵੀਰੇ ਨਾਲ ਗੱਲ ਵੀ ਭਾਈ ਸਿੱਧੇ ਮੂੰਹ ਨਹੀਂ ਬੋਲਦੀਆਂ। ਕੀ ਗੱਲ ਆ, ਤੁਹਾਡਾ ਦੇਣਾ ਕੁਛ?
ਫਿਰ ਤੇਰੀ ਮਾਂ ਬੋਲੇ ਵੀ ਨਾ, 15-20 ਮਿੰਟ ਤਾਂ ਡੀਕ ਲੈਂਦੀ ਉਹ।
ਕੀ ਕਹਿਤਾ ਉਹਨੇ ਆ ਮੇਰੇ ਸਾਹਮਣੇ? ਮੈਨੂੰ ਤਾਂ ਕੁਛ ਸੁਣਿਆ ਨਹੀਂ ਵੀ ਉਹਨੇ ਤੈਨੂੰ ਕੁਛ ਕਹਿਤਾ ਹੋਵੇ। ਕੀ ਗਾਲਾਂ ਕੱਢਤੀਆਂ ਤੈਨੂੰ ਉਹਨੇ?
ਉਹੀ ਇਹ ਤਾਂ ਭਾਦੀ ਬਣ ਜਾਂਦੇ ਵੀ ਪਤਾ ਨਹੀਂ ਕੀ ਅੰਦਰ ਕਰੀ ਜਾਂਦੀਆਂ ਨੇਗੀਆਂ। ਪਰ ਮਿੰਟ ਨਾ ਅੱਖਾਂ ਮੂਹਰੇ ਦਿਸ ਗਏ।
ਫਿਰ ਸਹੀ ਗੱਲ ਆ ਭਾਈ, ਲੋਕਾਂ ਦੀਆਂ ਕਿਹੜਾ ਬਹੂਆਂ ਨਹੀਂ ਸਾਰਾ ਦਿਨ ਕੰਮ ਕਰਦੀਆਂ ਫਿਰਦੀਆਂ ਨੇ, ਤੁਸੀਂ ਅੰਦਰੋਂ ਹੀ ਨਹੀਂ ਨਿਕਲਦੀਆਂ ਤੁਸੀਂ ਤਾਂ। ਫਿਰ ਸਹੀ ਗੱਲ ਆ, ਖਬਰਾਂ ਕੀ ਕੁਛ ਕਰੀ ਜਾਂਦੀਆਂ ਰਹਿੰਦੀਆਂ ਅੰਦਰ ਹੀ।
ਆ ਡੰਗਰ ਤੜਾਈ ਜਾਂਦੇ ਆ, ਉਹਨਾਂ ਨੂੰ ਨਹੀਂ ਪਾਇਆਗਾ ਇਹਨਾਂ ਨੇ ਨੀਰਾ।
ਆਹੋ, ਵੀ ਇੱਥੇ ਤਾਂ ਤੇਰੀ ਮਾਂ ਦੇ ਨੌਕਰ ਲਾਏ ਹੋਏ ਨੇ ਵੀ ਉਹ ਕੰਮ ਕਰਦੇ ਆ, ਇੱਥੇ ਵੀ ਅਸੀਂ ਕਰਦੇ ਆ। ਉਹੀ ਗੱਲ, ਬਗਾਨੀਆਂ ਨੂੰਹਾਂ ਚੰਗੀਆਂ ਨੇਗੀਆਂ।
ਆ ਦੇਖ ਬੋਲਦੀ ਸ਼ਰਮ ਮੰਨਦੀ ਆ?
ਫਿਰ ਭਾਈ ਨੌਕਰ ਖੜ ਜਾ, ਮੇਰੀ ਗੱਲ ਸੁਣ, ਜਿੱਥੇ ਨੌਕਰ ਲੱਗੇ ਸੀ ਉੱਥੇ ਵਿਆਹ ਕਰਾ ਲੈਂਦੀ ਨਾ ਉਹਦੀ ਇੱਥੇ।
ਤੇਰੀ ਮਾਂ ਤੇਰੀ ਮਾਂ ਲਾਈ ਐ।
ਆਪਦੇ ਮਾਂ ਪਿਓ ਨੂੰ ਕਹਿੰਦੀ ਉਦੋਂ ਵੀ ਭਾਈ ਨੌਕਰ ਲੱਗਿਆ ਜਿੱਥੇ, ਉਹ ਘਰ ਭਾਲ ਕੇ ਦਓ।
ਲੋੜ ਹੀ ਨਹੀਂ ਸਾਨੂੰ ਤਾਂ ਹਾਂ ਬੋਲਣ ਦੀ, ਜੇ ਤੂੰ ਹਾਂ ਬੋਲਦੀ ਆ ਲੋਕਾਂ ਦੇ ਨੂੰਹਾਂ ਕਿਹੜਾ ਕੰਮ ਨਹੀਂ ਕਰਦੀਆਂ।
ਭਾਈ ਜੇ ਬੋਲਦੀਆਂ, ਤੁਸੀਂ ਬੁਲਾਉਣੀਆਂ ਨਾ, ਮੈਂ ਤਾਂ ਹੀ ਬੋਲਦੀ। ਅੱਗੇ ਕਦੇ ਕਿੰਨਾ ਕੁ ਬੋਲੀ ਆ ਭਾਬੀ? ਤੂੰ ਤਾਂ ਦਿਨੋਂ ਦਿਨ ਸ਼ਰਮ ਹੀ ਲਾਹ ਲਈ ਜਮਾਂ ਹੀ, ਹੱਦ ਹੀ ਹੋ ਗਈ ਤੇਰੇ ਵਾਲੀ ਤਾਂ। ਜਿਵੇਂ ਵੱਡੀ ਆ, ਤੈਨੂੰ ਤਾਂ ਕੋਈ ਲਿਹਾਜ਼ ਹੈ ਨਹੀਂ ਸੱਸ ਸੁੱਸ ਦੀ।
ਕਿਹਦੀ ਕਿਹਦੀ ਲਿਹਾਜ਼ ਰੱਖੀ ਜਾਵਾਂ ਮੈਂ?
ਕਿਹਦੀ ਕਿਹਦੀ ਲਿਹਾਜ਼ ਰੱਖੀ ਨਾ ਕਰਿਆ ਕਰ ਭਾਈ, ਨਾ ਕਰਿਆ।
ਸਾਰਾ ਦਿਨ ਤਾਂ ਮੈਂ ਕੰਮ ਕਰਦੀ ਆ, ਹੁਣ ਤੂੰ ਵੀ ਲੱਗ ਗਈ।
ਸਾਰਾ ਦਿਨ ਨਾ ਭਾਬੀ ਕੰਮ ਕੰਮ, ਤੇਰੇ ਕੰਮ ਹੀ ਨਹੀਂ ਲੋਟ ਆਉਂਦੇ। ਮੈਨੂੰ ਤਾਂ ਕੋਈ ਦੀਂਹਦਾ ਨਹੀਂ, ਕਿਹੜਾ ਤੂੰ ਪਹਾੜੋਂ ਪੱਥਰ ਲਿਆ ਦਿੰਨੀ ਆ ਇੱਥੇ।
ਵੀਰਪਾਲ, ਤੁਹਾਨੂੰ ਦਿਸਣਾ ਵੀ ਨਹੀਂ ਏਦੂੰ ਪਹਿਲਾਂ। ਹੋਰ ਕੰਮ ਕਰਦਾ ਕੌਣ ਹੈਗਾ?
ਦਿਸੂ ਕਾਹਨੂੰ। ਨਾ ਕਰ ਭਾਈ, ਨਾ ਕਰੋ, ਹੱਥ ਬੰਨੇ ਤੇਰੇ ਮੂਹਰੇ। ਜਾ ਹੋ ਨਾ, ਗੈਸ ਮੱਚੀ ਜਾਂਦਾਗਾ, ਵਗ ਜਾ,
ਇਹਨਾਂ ਨੂੰ ਕੀ ਐ, ਇਹਨਾਂ ਨੇ ਕਿਹੜਾ ਲਿਆਉਣਾਗਾ? ਗੱਲਾਂ 'ਚ ਹੀ ਮਸਾਲੇ ਫੂਕ ਦੂਗੀ ਬੈਠ ਕੇ ਇੱਥੇ।
ਜਾ ਵਗ ਜਾ, ਰਹਿਣ ਦੇ, ਅਸੀਂ ਨੀ ਪੀਣੀ ਚਾਹ ਚੂ, ਸਾਡਾ ਨੀ ਜੀ ਕਰਦਾ ਭਾਈ, ਪੀ ਲਓ ਆਪ ਹੀ।
ਆਹੋ, ਪਹਿਲਾਂ ਧਰਾ ਲਿਆ ਕਰੋ, ਫਿਰ ਹਾਂ ਕਹਿ ਦਿਆ ਕਰੋ।
ਕਹਿਣਾ ਹੀ ਆ ਫਿਰ, ਜਦੋਂ ਹੁਣ ਉੱਥੇ ਮੱਚੀ ਜਾਂਦੀ ਆ ਗੈਸ ਮੱਚੀ ਜਾਂਦਾ ਹੈਗਾ, ਭਲਾ ਅੱਗ ਲੱਗ ਜੇ ਰਸੋਈ 'ਚ, ਪਰ ਜਾਣਾ ਨਹੀਂ, ਇੱਥੇ ਬੈਠੀ ਗੱਲਾਂ ਦਾ ਕੜਾਹ ਬਣਾਈ ਜਾ।
ਫਿਰ ਲੜਾਈ ਕੌਣ ਕਰੂ ਆਪਣੇ ਨਾਲ? ਲੜਾਈਆਂ ਕੌਣ ਕਰੂ ਜੇ ਇੱਥੇ ਜੇ ਜਾਊਗੀ ਤਾਂ ਰਸੋਈ 'ਚ?
ਲੜਨ ਲੜਨ ਦੀਆਂ ਮਾਰੇ ਤੁਸੀਂ ਬਹਾਨੇ ਨਾਲ ਬੋਲ ਮਾਰ ਕੇ
ਹਾਂ,
ਸਾਡੇ ਤੋਂ ਤਾਂ ਭਾਈ ਸਾਡੇ ਤੋਂ ਤਾਂ ਭਾਈ ਲੜਿਆ ਨਹੀਂ ਜਾਂਦਾ ਕਿਸੇ ਨਾਲ।
ਸੱਦਿਆ ਹੈਗਾ, ਨਹੀਂ ਮੈਂ ਚਾਹ ਲੈ ਕੇ ਨਾ ਲਿਆਉਂਦੀ।
ਆ ਬਹਾਨੇ ਤੇਰੇ ਨਾਲ ਹੀ ਲੜਾਂਗੇ ਮਾਂ, ਦੇਖ ਲੈ ਹੱਦ ਹੀ ਹੋ ਗਈ।
ਇਹ ਤਾਂ ਬਾਹਲਾ ਬੋਲਦੀ ਐ, ਪਹਿਲਾਂ ਨਹੀਂ ਸੀ ਬੋਲਦੀ, ਇਹ ਹੁਣ ਲੱਗੀ ਐ ਜੱਸੀ ਨੂੰ ਦੇਖ ਦੇਖ ਕੇ, ਜਿਵੇਂ ਉਹ ਬੋਲਦੀ ਐ ਉਵੇਂ ਇਹ ਬੋਲਦੀ ਐ। ਮੈਂ ਕਿਉਂ ਘੱਟ ਰਹਾ ਕਿਸੇ ਤੋਂ?
ਨਾ ਰਹਿਣ ਦੇ ਮਾਂ, ਬਸ ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ ਪਹਿਲਾਂ ਹੀ। ਮੈਂ ਹੀ ਲੈ ਆਉਣੀ ਆ ਚਾਹ।
ਜਾ ਲਿਆ। ਆ ਦੇਖ ਲੈ ਨੋਹਾਂ ਦੇ ਸੁੱਖ, ਨਾ ਮੇਰੀ ਧੀ ਨੂੰ ਸੁੱਖ ਹੈ ਵਿਚਾਰੀ ਨੂੰ, ਜੇ ਇੱਥੇ ਨਹੀਂ ਸੁੱਖ ਤੇ ਗਾਹਾਂ ਜਾ ਕੇ ਕੀ ਸੁੱਖ ਹੋਊਗਾ? ਗਾਹਾਂ ਵੀ ਜਾ ਕੇ ਉਹਨੇ ਕੰਮ ਹੀ ਕਰਨੇ ਆ ਜਵਾਕੜੀ ਨੇ। ਦਿੰਦੀਆਂ ਚਾਹ ਉਹਨੂੰ ਜਵਾਕੜੀ ਨੂੰ।
ਕੀ ਰੌਲਾ ਜਿਹਾ ਪਾਈ ਜਾਂਦੀ ਆ?
ਅੱਛਾ, ਚੰਗਾ ਕਲੇਸ਼ ਪੈ ਰਿਹਾ ਇਹਨਾਂ ਦਾ, ਵਧੀਆ ਹੋ ਗਿਆ। ਬੜੀ ਕੰਡ ਝਾੜ ਜੀ ਹੋ ਰਹੀ ਆ। ਹੁਣੀ ਮੌਕਾ ਮਾਂ ਕੋਲੇ ਚੰਗੀ ਬਣਨ ਦਾ। ਚੱਲ ਮੈਂ ਦੇਖਦੀ ਆ, ਮਾਂ ਨਾਲ ਕਰਦੀ ਆ ਗੱਲ।
ਆ ਵੀ ਸੂਟ ਜੇ ਨਾ ਬੇਕਾਰ ਹੀ ਆ, ਨਾਲ ਚੁੰਨੀਆਂ ਹੀ ਇਹੋ ਜਿਹੀਆਂ ਬੇਕਾਰ ਜਿਹੀਆਂ ਲਾ ਦਿੰਦੇ।
ਆ ਗਏ ਮੰਮੀ ਤੁਸੀਂ?
ਆਹੋ ਭਾਈ ਆ ਗਈ, ਤੈਨੂੰ ਨਹੀਂ ਦਿੰਦਾ?
ਲੈ ਮੰਮੀ, ਐਂ ਗੁੱਸੇ ਜੇ ਤਾਂ ਕਾਹਤੋਂ ਬੋਲਦੇ ਆ? ਆਹ ਲੈ ਫੜਾ ਦੇ ਚੁੰਨੀ, ਇਹ ਨਾ ਮੈਂ ਰੱਖ ਦੂੰਗੀ।
ਮੈਂ ਤਾਂ ਆਪ ਹੀ ਲਾ ਦੂੰਗੀ ਤਾਂ। ਹਾਂ।
ਲੈ ਮੰਮੀ, ਕਿਸੇ ਦਾ ਗੁੱਸਾ ਐਵੇਂ ਮੇਰੇ ਤੇ ਕੱਢੀ ਜਾਂਦੇ ਹੋ ਤੁਸੀਂ ਤਾਂ।
ਮੈਂ ਕਾਹਨੂੰ ਕੱਢਣਾ ਭਾਈ ਗੁੱਸਾ?
ਨਾਲੇ ਆਹ ਮਨਦੀਪ ਦੀਦੀ ਬਾਹਲਾ ਹੀ ਬੋਲੀ ਜਾਂਦੀ ਸੀ, ਕੀ ਹੋ ਗਿਆ ਸੀਗਾ?
ਉਹ ਭਾਈ ਬਾਹਲੀ ਚੰਗੀ ਨਾ ਬਣ ਤੂੰ, ਦੋਨੇ ਇੱਕੋ ਜਿਹੀਆਂ, ਦੋਨੇ ਮੇਰੇ ਨਾਲ ਤਾਂ ਐ ਕਰ ਦਵਾਂ।
ਲੈ ਮੰਮੀ, ਮੈਂ ਕਦੋਂ ਤੈਨੂੰ ਕਿੰਨਾ ਕੁ ਉੱਚਾ ਬੋਲੀ ਆ? ਕਦੇ ਬੋਲੀ ਆ? ਕਿਹੜੀ ਗੱਲ ਦਾ ਜਵਾਬ ਦਿੱਤਾ, ਮੈਨੂੰ ਦੱਸੋ ਤਾਂ ਸਹੀ।
ਜੇ ਤੂੰ ਅੰਦਰੋਂ ਨਿਕਲੇ ਤੇ ਤਾਂ ਹੀ ਬੋਲੇ, ਦੇਖੇ ਸਾਨੂੰ। ਤੂੰ ਤਾਂ ਅੰਦਰੋਂ ਹੀ ਨਹੀਂ ਨਿਕਲਦੀ, ਪਈ ਰਹਿੰਦੀ ਆ ਸਾਰਾ ਦਿਨ ਮਹਾਰਾਣੀ ਬਣ ਕੇ।
ਲੈ ਮੰਮੀ, ਤੁਹਾਨੂੰ ਕੌਣ ਕਹਿੰਦਾ ਵੀ ਮੈਂ ਅੰਦਰ ਹੀ ਪਈ ਰਹਿੰਦੀ ਆ? ਕੰਮ ਕੌਣ ਕਰਕੇ ਜਾਂਦਾ? ਕੰਮ ਵੀ ਤਾਂ ਮੈਂ ਦੀਦੀ ਨਾਲ ਕਰਵਾਉਣੀ ਹੀ ਹੈਗੀ।
ਆ ਭਾਈ ਜੇ ਉਹ ਕੰਮ ਕਰਦੀ ਹੈ ਨਾ ਤੇ ਤਾਂ ਹੀ ਮੈਨੂੰ ਸੌ ਸੌ ਸੁਣਾਉਂਦੀ ਆ।
ਲੈ ਉਹ ਕਿਹੜਾ ਕੱਲੀ ਕੰਮ ਕਰਦੀ ਆ? ਆਹੋ, ਉਹ ਬਸ ਥੋੜਾ ਜਿਹਾ ਤੁਹਾਡੇ ਮੂਹਰੇ ਕਰਕੇ ਦਿਖਾ ਦਿੰਦੀ ਆ, ਚੰਗੀ ਬਣ ਜਾਂਦੀ ਆ। ਮੇਰਾ ਕੰਮ ਕੀਤਾ ਤਾਂ ਤੁਹਾਨੂੰ ਦਿਖਦਾ ਹੀ ਨਹੀਂ ਹੈਗਾ।
ਜਦੋਂ ਤੂੰ ਭਾਈ ਕਰਦੀ ਨਹੀਂ, ਦਿਸੂ ਤਾਂ ਤੈਨੂੰ ਮੈਨੂੰ ਤਾਂ ਹੈ। ਸਾਰਾ ਦਿਨ ਤਾਂ ਉਹ ਡੰਗਰਾਂ 'ਚ ਫਿਰਦੀ ਰਹਿੰਦੀ ਐ, ਕਦੇ ਉਹ ਰਸੋਈ ਬਣੀ ਜਾਂਦੀ ਹੈਗੀ, ਤੂੰ ਤਾਂ ਡੱਕਾ ਨੀ ਤੋੜਦੀ ਭਾਈ।
ਮੰਮੀ ਆਹੋ ਮੰਮੀ, ਤੁਸੀਂ ਤਾਂ ਮੈਨੂੰ ਹੀ ਮਾੜੀ ਕਹਿਣਾ। ਜੇ ਮੇਰਾ ਬੰਦਾ ਇੱਥੇ ਹੁੰਦਾ ਫੇਰ ਹੀ ਮੇਰੀ ਕੋਈ ਸੁਣਦਾ, ਮੇਰੀ ਤਾਂ ਇਸ ਘਰ ਦੇ ਵਿੱਚ ਕੋਈ ਨਹੀਂ ਸੁਣਦਾ। ਉਹ ਬਾਹਰ ਬੈਠੇ ਨੇ ਬਸ, ਮੈਨੂੰ ਤਾਂ ਕੋਈ ਨਹੀਂ ਪਿਆਰ ਕਰਦਾ ਹੈਗਾ। ਸਾਰੇ ਬਸ ਉਹਨੂੰ ਹੱਥਾਂ ਤੇ ਚੱਕੀ ਫਿਰਦੇ ਆ, ਵੱਡੀ ਆ ਵੱਡੀ ਆ ਬਸ।
ਆ ਲਿਆਂਦਾ ਤਾਂ ਭਾਈ ਸੋਨੂੰ ਪਿਆਰ ਨਾਲ ਹੀ ਸੀਗਾ, ਤੁਸੀਂ ਤਾਂ ਦੋਨਾਂ ਨੇ ਸ਼ਰਮ ਲਾ ਰੱਖੀ ਆ, ਬੋਲ ਬੋਲ ਕੇ ਮੇਰੇ ਮੂਹਰੇ, ਨਾਲੇ ਆਂਢੀਆਂ ਗੁਆਂਢੀਆਂ ਨੂੰ ਚੜਾਉਣ ਕੰਧਾਂ ਤੇ।
ਮੰਮੀ ਮੈਨੂੰ ਐਂ ਤਾਂ ਦੱਸ ਦੋ, ਮੈਂ ਤੈਨੂੰ ਬੋਲੀ ਕਦੋਂ ਆਗੀ? ਕਦੇ ਉੱਚੀ ਆਵਾਜ਼ 'ਚ ਗੱਲ ਕੀਤੀ ਆ? ਬੋਲਦੀ ਤਾਂ ਉਹ ਆ, ਹੁਣ ਇੰਨਾ ਕੁਛ ਸੁਣਾ ਕੇ ਗਈ ਹੈਗੀ।
ਉਹ ਭਾਈ ਬਥੇਰਾ ਬੋਲ ਦੂੰ, ਬਸ ਇੰਨਾ ਨਾ ਚੰਗੀਆਂ ਬਣਿਆ ਕਰੋ ਮੇਰੇ ਮੂੰਹ ਤੇ।
ਚੱਲ ਚੰਗਾ ਮੰਮੀ, ਤੁਸੀਂ ਗੁੱਸਾ ਛੱਡੋ ਤੇ ਨਾ ਮੈਨੂੰ ਐਂ ਦੱਸੋ, ਕੋਈ ਆਇਆ ਸੀ ਉਧਰੋਂ ਭੂਆ ਜੀ ਹੁਣੀ ਭੋਗ ਤੋਂ?
ਆਈ ਸੀਗੀ ਤੇਰੀ ਭੂਆ ਭਾਈ।
ਭੂਆ ਜੀ ਨੂੰ ਤੁਸੀਂ ਘਰੇ ਨਹੀਂ ਲੈ ਕੇ ਆਏ?
ਆਹੋ ਭਾਈ, ਮੈਂ ਤੁਹਾਡਾ ਜਲੂਸ ਦਿਖਾਉਣਾ ਸੀ ਤੇਰੀ ਭੂਆ ਨੂੰ।
ਲੈ ਮੰਮੀ, ਜਲੂਸ ਦਿਖਾਉਣ ਨੂੰ ਅਸੀਂ ਕਿਹੜਾ ਕਮਲੀਆਂ ਵੀ ਲੜਦੀਆਂ ਲੜਾਂਗੇ ਉਹਨਾਂ ਦੇ ਸਾਹਮਣੇ। ਮੇਰੀ ਗੱਲ ਸੁਣ ਮੰਮੀ, ਐਡੀ ਕੀ ਗੱਲ ਸੀ, ਚਾਹ ਦੀ ਘੁੱਟ ਸੀ, ਉਹ ਭੂਆ ਜੀ ਨੂੰ ਮੈਂ ਬਣਾ ਕੇ ਪਿਆ ਦਿੰਦੀ। ਆ ਤੁਹਾਡੇ ਸਾਹਮਣੇ ਆ, ਜਦੋਂ ਨਾ ਕੋਈ ਰਿਸ਼ਤੇਦਾਰ ਭੈਣ ਭਾਈ ਆਉਂਦਾ, ਮੇਰੇ ਪੇਕੇ ਆਉਂਦੇ ਆ, ਕਿੰਨੀ ਵਧੀਆ ਸੇਵਾ ਕਰਦੀ ਆ ਮੈਂ।
ਆਹੋ ਭਾਈ, ਪੇਕਿਆਂ ਦੀ ਤਾਂ ਸੇਵਾ ਕਰੋਗੀਆਂ, ਜਿਹੜਾ ਕੋਈ ਮੇਰਾ ਰਿਸ਼ਤੇਦਾਰ ਆ ਜਾਂਦਾ ਉਹਦੇ ਬਾਰੇ ਲੁਕ ਜਾਂਦੀਆਂ ਅੰਦਰ।
ਲੈ ਮੰਮੀ, ਤੂੰ ਤਾਂ ਐਵੇਂ ਬੋਲੀ ਜਾਂਦੀ ਰਹਿੰਦੀ ਆ। ਚੱਲ ਮੇਰੀ ਗੱਲ ਸੁਣ, ਸਾਰੀਆਂ ਗੱਲਾਂ ਦਾ ਗੁੱਸਾ ਛੱਡ, ਕੋਈ ਗੱਲ ਨਹੀਂ, ਤੇਰੇ ਵਾਸਤੇ ਨਾ ਵਧੀਆ ਜੀ ਚਾਹ ਮੈਂ ਬਣਾ ਕੇ ਲਿਆਉਣੀ ਆ। ਨਾਲੇ ਵੀਰਪਾਲ ਸਕੂਲੋਂ ਆਈ ਆ, ਕਾਲਜੋਂ ਆਈ ਆ, ਤੇ ਉਹਦੇ ਵਾਸਤੇ ਰੋਟੀ ਬਣਾਈ ਪਈ ਆ, ਮੈਂ ਦੇ ਦਿੰਦੀ ਆ ਉਹਨੂੰ ਪੁੱਛ ਕੇ।
ਲਿਆ ਦੇ, ਉਹ ਤਾਂ ਆਈ ਨਹੀਂ ਹਜੇ ਤੱਕ, ਕਿਹੜੇ ਵੇਲਾ ਹੋ ਗਿਆ ਉਹਨੂੰ ਕਹੇ ਨੂੰ। ਮੈਂ ਲਿਆਉਣੀ ਆ ਚਾਹ, ਮੱਚੀ ਜਾਂਦੀ ਆ ਤੇ ਚਾਹ ਫਲਾਨਾ ਹੋਈ ਜਾਂਦਾ, ਢਿੰਗੜਾ ਹੋਈ ਜਾਂਦਾ, ਐਂ ਕਰੀ ਜਾਂਦੀ ਸੀ।
ਲੈ ਤੁਸੀਂ ਮੈਨੂੰ ਆਵਾਜ਼ ਮਾਰ ਦਿੰਦੇ, ਮੈਂ ਮਿੰਟ 'ਚ ਹੀ ਚਾਹ ਬਣਾ ਕੇ ਲਿਆ ਦਿੰਦੀ ਤੈਨੂੰ।
ਜਾ ਭਾਈ ਹੁਣ ਲਿਆ ਦੇ, ਜੇ ਉਦੋਂ ਨਹੀਂ ਮੈਂ ਆਵਾਜ਼ ਮਾਰੀ ਤਾਂ।
ਲਿਆ ਦਿੰਦੀ ਆ ਮੰਮੀ।
ਹੁਣ ਲਾ ਕੇ ਇਹ ਬਾਹਲੀ ਚੰਗੀ ਬਣਨ ਲੱਗ ਗਈ ਮੇਰੇ ਮੂੰਹ ਤੇ। ਇਹ ਉਹਦੇ ਨਾਲੋਂ ਕਹਿੰਦੀ ਹੈ ਮੈਂ ਚੰਗੀ ਕਹਾ ਲਾਂ।
ਵੀਰਪਾਲ, ਕੀ ਕਰੀ ਜਾਂਦੀ ਆ?
ਭਾਬੀ, ਕੰਮ ਕਰੀ ਜਾਂਦੀ ਆ ਮੈਂ।
ਆ ਲੈ, ਚਾਹ ਪੀ ਲਾ।
ਚੰਗਾ ਹੋ ਗਿਆ, ਚੱਲ ਕਿਸੇ ਨੂੰ ਤਾਂ ਫਿਕਰ ਹੋਈ।
ਉਹ ਪਹਿਲਾਂ ਮੈਂ ਨਾ ਮੰਮੀ ਨੂੰ ਫੜਾਉਣ ਵਗ ਗਈ ਸੀ ਚਾਹ। ਮੈਂ ਕਿਹਾ ਚੱਲ ਵੀ ਮੰਮੀ ਨੂੰ ਮੈਂ ਪੁੱਛਣ ਲੱਗ ਗਈ, ਮੈਂ ਕਿਹਾ ਵੀਰਪਾਲ ਨੇ ਚਾਹ ਪੀ ਲਈ? ਤੈਨੂੰ ਪਤਾ ਹੀ ਆ ਫਿਰ, ਪਤਾ ਨਹੀਂ ਆ ਮਨਦੀਪ ਕੁਛ ਜ਼ਿਆਦਾ ਬੋਲੀ ਹੋਊਗੀ ਦੀਦੀ ਮੰਮੀ ਨੂੰ। ਕਹਿੰਦੀ ਭਾਈ ਮੈਨੂੰ ਤਾਂ ਕਿਸੇ ਨੇ ਚਾਹ ਨਹੀਂ ਦਿੱਤੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਹਾਂ।
ਜ਼ਿਆਦਾ ਤਾਂ ਕੀ ਭਾਬੀ, ਬਹੁਤ ਜ਼ਿਆਦਾ ਬੋਲੀ ਆ। ਨਾਲੇ ਇਸ ਤਾਂ ਨਾ ਇੰਨੀ ਨਰਮ ਸਮਝਦੀ ਆ ਸੀ ਇਹਨੂੰ, ਅੱਜ ਤਾਂ ਮੇਰੇ ਸਾਹਮਣੇ ਇਹਨਾਂ ਨੇ ਹੱਦ ਹੀ ਪਾਰ ਕਰਤੀ। ਮਾਂ ਨੂੰ ਕਹਿੰਦੀ ਸਾਰਾ ਦਿਨ ਬੈਠੀ ਬੋਲੀ ਜਾਂਦੀ ਰਹਿੰਦੀ ਆ, ਕਹਿੰਦੀ ਹੋਰ ਤਾਂ ਤੈਨੂੰ ਕੋਈ ਕੰਮ ਨਹੀਂ। ਲੈ ਸੱਸਾਂ ਨੂੰ ਕੋਈ ਐਂ ਬੋਲਦਾ ਹੁੰਦਾ? ਦੇਖ ਲੈ ਭਾਬੀ, ਮਾਂ ਨੇ ਨਾ ਮਾੜਾ ਜਿਹਾ ਹੀ ਕਿਹਾ ਸੀਗਾ ਵੀ ਭਾਈ ਚਾਹ ਚੂ ਲਿਆ ਦੇ, ਨਾਲੇ ਇਹ ਚ ਗਲਤ ਵੀ ਕੀ ਕਹਤਾ ਪਤਾ ਮਾਂ ਨੂੰ ਕੀ ਕਹਿੰਦੀ? ਕਹਿੰਦੀ ਮਾਂ ਤੈਨੂੰ ਤਾਂ ਹੋਰ ਕੋਈ ਕੰਮ ਨਹੀਂ, ਕਹਿੰਦੀ ਸਾਰਾ ਦਿਨ ਬੋਲੀ ਜਾਇਆ ਕਰ ਸਾਨੂੰ। ਲੈ ਕੀ ਬੋਲਤਾ ਮਾਂ ਨੇ, ਕੁਛ ਮਾੜਾ ਕਹਿਤਾ ਉਹਨੇ? ਦੱਸ, ਤੂੰ ਦੱਸ ਵੀ ਕਿਹਦੀ ਗਲਤੀ ਆ?
ਲੈ ਗਲਤੀ ਤਾਂ ਸਾਰੀ ਮਨਦੀਪ ਦੀ ਹੋਈ ਆ ਨਾ, ਫਿਰ ਕੀ ਹੋ ਗਿਆ ਜੇ ਮਾਂ ਨੇ ਕਹਿਤਾ? ਅਕਸਰ ਨੂੰ ਉਹਦੀ ਮਾਂ ਨੂੰ ਜੇ ਕੋਈ ਐਂ ਬੋਲੇ ਫਿਰ ਪਤਾ ਲੱਗਦਾ। ਮੇਰੀ ਗੱਲ ਸੁਣ, ਮਾਵਾਂ ਦਾ ਹੱਕ ਹੀ ਹੁੰਦਾ, ਸੱਸਾਂ ਵੀ ਤਾਂ ਮਾਵਾਂ ਵਰਗੀਆਂ ਹੁੰਦੀਆਂ। ਜੇ ਸੱਸ ਨੇ ਦੋ ਗੱਲਾਂ ਕਹਿ ਵੀ ਦਿੱਤੀਆਂ ਤਾਂ ਸਹਾਰਨੀਆਂ ਵੀ ਆਉਣੀਆਂ ਚਾਹੀਦੀਆਂ। ਹੁਣ ਤਾਂ ਕਹਿ ਦਿੰਦੀ ਆ ਮੈਂ ਤਾਂ ਕਦੇ ਮੰਮੀ ਦੇ ਮੂਹਰੇ ਨਹੀਂ ਬੋਲੀ ਹੈਗੀ, ਮੈਂ ਤਾਂ ਕਦੇ ਮੰਮੀ ਨੂੰ ਜਵਾਬ ਨਹੀਂ ਦਿੱਤਾ। ਆਹ ਦੇਖ ਲੈ, ਅੱਜ ਹੀ ਮਾਂ ਦੇ ਮੂਹਰੇ ਬੋਲ ਕੇ ਕੀ।
ਬੋਲਦੀ ਤਾਂ ਭਾਬੀ ਇਹ ਬਹੁਤ ਕੁਛ ਆ, ਪਹਿਲਾਂ ਨੀ ਸਗੋਂ ਇੰਨਾ ਬੋਲਦੀ ਸੀ, ਹੁਣ ਤਾਂ ਬਸ ਤੇਰਾ ਹੀ ਸ਼ਰੀਕਾ ਕਰੀ ਜਾਂਦੀ ਰਹਿੰਦੀ ਆ ਵੀ ਬਸ ਜੱਸੀ ਆਏ ਆ, ਜੱਸੀ ਆਏ ਆ। ਪਹਿਲਾਂ ਆਉਂਦੀ ਨੂੰ ਮੈਨੂੰ ਲੱਗ ਗਈ ਉਹ। ਭਾਬੀ ਮੇਰੀ ਗੱਲ ਸੁਣ, ਚੱਲ ਕਿਵੇਂ ਮਰਜ਼ੀ ਆ ਤੇਰਾ ਉਹਦੇ ਨਾਲ ਮਾੜਾ ਮੋਟਾ ਫਰਕ ਹੈਗਾ ਮੰਨਦੇ ਆ, ਪਰ ਤੂੰ ਵੀ ਕੋਈ ਕੰਮ ਧੰਦਾ ਕਰਾ ਦਿਆ ਕਰ ਉਹਦੇ ਨਾਲ, ਸਾਰਾ ਦਿਨ ਉਹੀ ਲੱਗੀ ਰਹਿੰਦੀ ਆ।
ਨਹੀਂ ਵੀਰਪਾਲ, ਇਹ ਤੁਹਾਡੇ ਦਿਮਾਗ 'ਚ ਕਿਉਂ ਇਹ ਭਰਿਆ ਹੋਇਆ ਵੀ ਸਾਰਾ ਦਿਨ ਕੰਮ ਉਹ ਕਰਦੀ ਆ? ਕੰਮ ਤਾਂ ਮੈਂ ਵੀ ਕਰਦੀ ਆ। ਜਦੋਂ ਬਸ ਮਾਂ ਘਰੇ ਹੁੰਦੀ ਆ ਜਾਂ ਤੂੰ ਘਰੇ ਹੁੰਦੀ ਆ, ਉਦੋਂ ਉਹ ਕੰਮ ਕਰਨ ਲੱਗ ਜਾਂਦੀ ਆ, ਤੇ ਜਦੋਂ ਤੁਸੀਂ ਵਗ ਜਾਂਦੀ ਆ ਉਸ ਤੋਂ ਬਾਅਦ ਤਾਂ ਸਾਰੇ ਕੰਮ ਮੈਂ ਹੀ ਕਰਦੀ ਆ। ਉਹ ਤਾਂ ਸਿਰਫ ਬਸ ਐਂ ਕਹਿੰਦੀ ਆ ਵੀ ਮੈਂ ਹੀ ਮਹਾਰਾਣੀ ਇਸ ਘਰ ਦੇ ਵਿੱਚ ਰਵਾਂ। ਮੈਨੂੰ ਪਤਾ ਕੀ ਕਹਿੰਦੀ ਆ? ਕਹਿੰਦੀ ਤੂੰ ਬਾਹਰ ਵਗ ਜਾ, ਇੱਥੇ ਕੀ ਕਰਦੀ ਹੈਗੀ ਹੈ ਫਲਾਨਾ ਧਿਉਂਕਾ, ਜਿੱਦਣ ਦੀ ਤੂੰ ਆਈ ਆ ਆਖੇ ਦੋ ਘਰ ਬਣਾ ਕੇ ਰੱਖ ਤੇ, ਮੇਰਾ ਤਾਂ ਇੰਨਾ ਪਿਆਰ ਸੀਗਾ। ਇਹ ਤਾਂ ਮੇਰੇ 'ਚ ਹੀ ਫਰਕ ਪਵਾਈ ਜਾਂਦੀ ਆ ਮਾਂ ਨਾਲ।
ਨਾ ਭਾਬੀ, ਤੂੰ ਤਾਂ ਨਹੀਂ ਫਰਕ ਪਵਾਇਆ, ਪਰ ਇਹ ਗੱਲ ਤਾਂ ਹੈਗੀ ਆ, ਹਰ ਮੋਹ ਤਾਂ ਸਾਡਾ ਬਥੇਰਾ ਸੀ ਪਹਿਲਾਂ, ਹੁਣ ਹੀ ਇਹਨੂੰ ਪਤਾ ਨਹੀਂ ਕੀ ਹੋ ਗਿਆ। ਉਹੀ ਗੱਲ ਕਹਿੰਦੇ ਸ਼ਰੀਕਾ ਹੋ ਜਾਂਦਾ ਨਾ।
ਨਾ ਫਿਰ ਮੈਂ ਤਾਂ ਨਹੀਂ ਭਾਈ ਕਹਿੰਦੀ ਵੀ ਮਾਂ ਨੂੰ ਤੂੰ ਐਂ ਬੋਲ, ਮੈਂ ਤਾਂ ਫਿਰ ਵੀ ਨਹੀਂ ਮਾਂ ਨੂੰ ਕਦੇ ਇਹੋ ਜਿਹੀਆਂ ਗੱਲਾਂ ਬੋਲੀ।
ਹਾਂ, ਚੱਲ ਆਇਆ ਭਾਬੀ, ਮੇਰੀ ਗੱਲ ਸੁਣ, ਤੁਸੀਂ ਨਾ ਰਲ ਮਿਲ ਕੇ ਕੰਮ ਕਰ ਲਾ, ਬਸ ਕੰਮ ਦਾ ਹੀ ਆ ਉਹਨੂੰ ਮਚੇਵਾ, ਮੈਨੂੰ ਸਾਰਾ ਪਤਾ।
ਉਹ ਤਾਂ ਹੁਣ ਮੂਹਰੇ ਜ਼ੁਬਾਨ ਲੜਾਉਣ ਲੱਗੀ।
ਉਹਨੂੰ ਆਇਆ ਵੀ ਸਾਰਾ ਦਿਨ ਮੈਂ ਕੰਮ ਕਰਦੀ, ਮਾਂ ਵੀ ਦੱਸਦੀ ਸੀ, ਕਹਿੰਦੀ ਸਾਰਾ ਦਿਨ ਇਹੀ ਲੱਗੀ ਰਹਿੰਦੀ ਆ। ਚੱਲ ਕੋਈ ਨੀ, ਕਿੰਨਾ ਕੁ ਆਪਣੇ ਕੰਮ ਆ, ਤੁਸੀਂ ਰਲ ਮਿਲ ਕੇ ਦੋਨੇ ਕੰਮ ਕਰ ਲਿਆ ਕਰੋ, ਕਲੇਸ਼ ਹਟ ਜੂਗਾ। ਜੇ ਗੱਲ ਵੀਰੇ ਹੁਣਾਂ ਤੱਕ ਪਹੁੰਚ ਗਈ ਨਾ ਵੀ ਘਰ ਚ ਇੰਨਾ ਕੰਜਰ ਕਲੇਸ਼ ਆ, ਤੈਨੂੰ ਪਤਾ ਹੈਗਾ ਫਿਰ ਆ ਬੁੜੀਆਂ ਦੀ ਤਾਂ ਮੱਤ ਉਹੋ ਜਿਹੀ ਆ, ਕਹਿੰਦੇ ਲੜ ਲੁੜ ਕੇ ਉਹੋ ਜਿਹੀਆਂ ਹੋ ਜਾਂਦੀਆਂ ਤੇ ਬੰਦਿਆਂ ਦਾ ਬਾਹਲਾ ਫਰਕ ਪੈ ਜਾਂਦਾ ਮੁੜ ਕੇ।
ਉਹ ਤਾਂ ਗੱਲ ਹੈਗੀ ਹੈ ਵੀਰਪਾਲ, ਮੈਂ ਤਾਂ ਤੇਰੇ ਵੀਰੇ ਨੂੰ ਨਾ ਬਾਹਰ ਕੁਝ ਵੀ ਨਹੀਂ ਦੱਸਦੀ। ਮੈਂ ਕਹਿ ਦਿੰਦੀ ਹਾਂ ਚੱਲ ਕੋਈ ਗੱਲ ਨਹੀਂ ਹਨਾ, ਘਰ ਦੀ ਲੜਾਈ ਘਰ 'ਚ ਨਿਬੜੀਏ। ਪਰ ਕੀ ਕਰਾਂ, ਇਹ ਵੀ ਨਾ ਮੈਨੂੰ ਮਜਬੂਰ ਕਰ ਦਿੰਦੀ ਆ, ਸਾਰਾ ਦਿਨ ਮੈਨੂੰ ਟੋਕਾ ਟਾਕੀ ਕਰੀ ਜਾਂਦੀ ਰਹਿੰਦੀ ਆ, ਬੋਲਦੀ ਆ।
ਬਸ ਤੂੰ ਕੋਈ ਨੀ ਤੂੰ
ਇਹਨੂੰ ਆਇਆ ਵੀ ਮੇਰੀ ਘਰ ਦੇ ਵਿੱਚ ਚੌਧਰ ਚੱਲੇ। ਚੱਲ ਮੇਰੀ ਗੱਲ ਸੁਣ ਵੀਰਪਾਲ, ਜੇ ਤੂੰ ਕਹਿੰਦੀ ਆ ਨਾ ਮੈਂ ਰਲ ਮਿਲ ਕੇ ਕੰਮ ਕਰ ਲਿਆ ਕਰੂੰ, ਪਰ ਇਹਨੂੰ ਕਿ ਵੱਧ ਘੱਟ ਬੋਲਣ ਦੀ ਲੋੜ ਨਹੀਂ।
ਆਹੋ
ਅੱਜ ਤਾਂ ਉਹ ਮੇਰੇ ਪਿਓ ਬਾਰੇ ਵੀ ਬੋਲੀ ਹੈਗੀ।
ਚਲ ਕੋਈ ਨੀ ਭਾਬੀ, ਉਹ ਤਾਂ ਹੈ ਹੀ ਇਹੋ ਜਿਹੀ, ਉਹੀ ਬੋਲ ਦਿੰਦੀ ਆ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ। ਅੱਗੇ ਮਾਂ ਵੀ ਕਹਿੰਦੀ ਸੀ, ਕਹਿੰਦੀ ਇੰਨੀ ਚੰਗੀ ਹੁੰਦੀ ਸੀ, ਇਹਨੂੰ ਹੋਇਆ ਕੀ ਪਿਆਗਾ। ਬੈਠ ਕੇ ਗੱਲ ਕਰ ਲੈ, ਕੋਈ ਗੱਲ ਦੱਸ ਦੇ ਆਪਦੇ ਮਨ ਦੀ ਵੀ ਭਾਈ ਮੈਨੂੰ ਤਾਂ ਆਹ ਗੱਲ ਦਾ ਗੁੱਸਾ ਗਾ।
ਹਾਂ, ਮਾਂ ਨੂੰ ਬਿਠਾ ਲੈ ਮੂਹਰੇ, ਸਾਨੂੰ ਦੋਨਾਂ ਨੂੰ, ਜਿਹਦੇ ਚ ਗਲਤੀ ਹੈ ਚੱਲ ਗਲਤੀ ਕੱਢ ਦੇ, ਤੇ ਭਾਈ ਸਾਨੂੰ ਰਲ ਮਿਲ ਕੇ ਕਹਿ ਦਿਆ ਕਰੋ ਕੰਮ ਕਰ ਲਿਆ ਕਰੋ।
ਉਹੀ ਤਾਂ ਗੱਲ ਆ।
ਅਸੀਂ ਤਾਂ ਰਲ ਮਿਲ ਕੇ ਕੰਮ ਕਰ ਲੈਂਦੇ। ਸਾਨੂੰ ਆਏਂ ਆ ਵੀ ਚੱਲ ਤੂੰ ਆਪਦਾ ਪੜ੍ਹ ਲੇਂਗੀ ਭਾਈ, ਕੁਛ ਬਣ ਜਾਏਂਗੀ, ਆਪਦੇ ਪੈਰਾਂ ਸਿਰ ਖੜੀ ਹੋ ਜਾਏਂਗੀ। ਅਸੀਂ ਤਾਂ ਤੈਨੂੰ ਕੰਮ ਨੂੰ ਵੀ ਨਹੀਂ ਕਹਿੰਦੇ।
ਭਾਬੀ, ਜਦੋਂ ਘਰ 'ਚ ਕਲੇਸ਼ ਰਹੇ ਨਾ, ਪੜ੍ਹਾਈ 'ਚ ਵੀ ਮਨ ਨਹੀਂ ਲੱਗਦਾ ਬੰਦੇ ਦਾ।
ਉਹ ਤਾਂ ਗੱਲ ਹੈ।
ਆ ਕੋਲੇ ਲੋਕ ਕਿੰਨਾ ਵਧੀਆ ਵਸੀ ਜਾਂਦੇ ਆ, ਲੈ ਸਰਨ ਸਰਨ ਵਸਦੇ ਆ, ਆਉਂਦੀ ਕਿਸੇ ਦੀ ਆਵਾਜ਼ ਆ? ਸਾਰਾ ਦਿਨ ਆਪਣੇ ਘਰ 'ਚ ਹੀ ਕੰਜਰ ਕਲੇਸ਼ ਪਿਆ ਰਹਿੰਦਾ ਗਾ। ਅਗਲਾ ਤਾਂ ਇਹ ਸੋਚਦਾ ਹੋਊਗਾ ਪਤਾ ਨਹੀਂ ਸੱਸ ਮਾੜੀ ਆ ਭਈ, ਉਹ ਨਹੀਂ ਕੱਟਦੀ ਦੋ ਦੋ ਨੂੰਹਾਂ।
ਨਹੀਂ ਨਹੀਂ, ਸੱਸ ਤਾਂ ਕਾਹਨੂੰ ਮਾੜੀ ਆ, ਪਰ ਆਏਂ ਆ ਹੁਣ ਤਾਂ ਨਾ ਇਹ ਆਏ ਸੁਣਾਉਂਦੀ ਆ, ਜਾਣ ਕੇ ਉੱਚੀ ਬੋਲਦੀ ਆ ਫਿਰ ਤਾਂ ਵੀ ਲੋਕਾਂ ਨੂੰ ਲੱਗੇ ਵੀ ਜਿੱਦਣ ਦੀ ਛੋਟੀ ਆਈ ਆ ਉਦਣ ਦਾ ਇਹਨਾਂ ਦੇ ਘਰੇ ਕਲੇਸ਼ ਪੈਣ ਲੱਗਿਆ।
ਫਿਰ ਇਹ ਗੱਲ ਲੋਕਾਂ ਨੂੰ ਨਹੀਂ ਨਾ ਪਤਾ।
ਸਾਰਾ ਦਿਨ ਮੈਨੂੰ ਨੀਚਾ ਦਿਖਾਉਂਦੀ ਰਹਿੰਦੀ ਆ।
ਚਲ ਕੋਈ ਨੀ ਭਾਬੀ, ਕਰ ਲੈ ਕੰਮ ਤੂੰ ਚੰਗਾ, ਮੈਂ ਵੀ ਪੜ੍ਹ ਚ ਲਵਾਂ, ਮੇਰਾ ਥੋੜਾ ਜਿਹਾ ਕੰਮ ਹੀ ਰਹਿ ਗਿਆ, ਬਸ ਮੈਂ ਆਉਣੀ ਆ।
ਚੱਲ ਕੋਈ ਨਾ, ਤੂੰ ਕਰ ਲੈ ਕੰਮ, ਚਾਹ ਪੀ ਲੈ ਘੁੱਟ।
ਹਾਂ ਹਾਂ, ਪੀ ਲੂੰਗੀ, ਗਰਮ ਆ ਹਜੇ ਚਾਹ। ਮੇਰੇ ਤਾਂ ਨਾ ਸਮਝੋਂ ਬਾਹਰ ਹੋਈ ਪਈ ਹੈ ਇਸ ਘਰ ਦੀ ਕਹਾਣੀ ਵੀ ਕਿਹਨੂੰ ਤਾਂ ਮਾੜੀ ਕਹਾਂ ਤੇ ਕਿਹਨੂੰ ਚੰਗੀ ਕਹਾਂ, ਕੁਛ ਨਹੀਂ ਸਮਝ ਆ ਰਿਹਾ, ਇੱਕੋ ਜਿਹੀਆਂ ਹੀ ਆ ਦੋਨੇ।
ਲੈ, ਜੱਗੀ ਵੀ ਨਾ ਆਹ ਇੱਥੇ ਹੀ ਸੁੱਟ ਗਿਆ। ਆਪ ਇੱਧਰ ਦੋ ਦੋ ਬਹੂਆਂ ਦੇ ਹੁੰਦੇ ਪਾਉਂਦੇ ਵੀ ਮੈਨੂੰ ਕੰਮ ਕਰਨਾ ਪੈਂਦਾਗਾ, ਇੱਥੇ ਹੀ ਸਿੱਟ ਗਈਆਂ।
ਕੀ ਕਰੀ ਜਾਂਦੀ ਆ ਮਾਂ?
ਆ ਕਰਨਾ ਕੀ ਹੈ ਭਾਈ? ਆ ਤੇ ਗੱਡੀ ਕਿੱਥੇ ਹੈਗੀ?
ਗੱਡੀ ਤੇ ਬਾਹਰ ਖੜੀ ਹੈਗੀ, ਜੇ ਮਾੜਾ ਜਿਹਾ ਕੰਮ ਹੈਗਾ ਫੇਰ ਉਸ ਤੋਂ ਬਾਅਦ ਮੈਂ ਅੰਦਰ ਲਾ ਦੂੰਗਾ।
ਆ ਦੋ ਦੋ ਵਹੁਟੀਆਂ ਦੇ ਹੁੰਦੇ ਮੈਨੂੰ ਕੰਮ ਕਰਨਾ ਪੈਂਦਾਗਾ। ਇਹਨਾਂ ਨੂੰ ਤੂੰ ਭਾਈ ਮਾੜਾ ਮੋਟਾ ਸਮਝਾਵੇਂਗਾ? ਤੂੰ ਮੈਨੂੰ ਦੱਸ ਪਹਿਲੀ ਗੱਲ।
ਕੀ ਕੀ ਗੱਲ ਹੋ ਗਈ?
ਵੀ ਇਹ ਸਾਰਾ ਦਿਨ ਦੋਨੇ ਏਕਾ ਕਰੀ ਬੈਠੀਆਂ, ਪਤਾ ਨਹੀਂ ਤਾਂ ਭਾਈ ਤੇ ਦੋਨੇ ਲੜਦੀਆਂ। ਇਹ ਮੈਨੂੰ ਲੜ ਕੇ ਦਿਖਾਉਂਦੀਆਂ ਆਈਆਂ। ਮਾੜਾ ਮੋਟਾ ਇਹਨਾਂ ਦਾ ਕੋਈ ਹੱਲ ਕਰ ਦੇ, ਤੇ ਨਹੀਂ ਭਾਈ ਮੈਂ ਤਾਂ ਅੱਡ ਕਰੂੰਗੀ ਇਹਨਾਂ ਨੂੰ।
ਕੱਲ ਮਨਦੀਪ ਵੀ ਕਰਦੀ ਨਾ ਮਾਂ, ਐ ਤਾਂ ਕਾਹਨੂੰ ਕਰਨਾ, ਬਸ ਆਹ ਹੁਣ ਇਕੱਠੇ ਆ, ਕੋਈ ਸਾਡੇ 'ਚ ਤਾਂ ਫਰਕ ਨਹੀਂ। ਜੇ ਇਹਨਾਂ ਦਾ ਮਾੜਾ ਮੋਟਾ ਤੂੰ ਸਮਝਾ ਦੇ ਕੰਮ ਤੇ ਕਹਿੰਦੀ ਇਹਨਾਂ ਦਾ ਕੋਈ।
ਇਹ ਨਹੀਂ ਸਮਝਦੀਆਂ, ਨਹੀਂ ਸਮਝਦੀਆਂ, ਮੇਰੇ ਆਖੇ ਨਹੀਂ ਲੱਗਦੀਆਂ।
ਫਿਰ ਹੁਣ ਕੀ ਕਰਿਆ ਜਾਵੇ ਨਾ?
ਤੂੰ ਦੇਖ ਲੈ ਸਮਝਾ ਕੇ, ਤੇ ਭਾਈ ਆਪਣੇ ਨੂੰ ਦੂਜੇ ਛੋਟੇ ਮੁੰਡੇ ਨਾਲ ਗੱਲ ਕਰ ਲੈ ਵੀ ਕੀ ਕਹਿੰਦਾਗਾ।
ਸਾਨੂੰ ਤਾਂ ਗੱਲ ਦਾ ਹੀ ਨਹੀਂ ਪਤਾ, ਉਹਨੂੰ ਵਿਚਾਰੇ ਨੂੰ ਮੈਂ ਕਿਉਂ ਦੱਸਾਂ ਜਦੋਂ ਸਾਡੇ 'ਚ ਫਰਕ ਨਹੀਂ ਕੋਈ।
ਫਿਰ ਇਹਨਾਂ 'ਚ ਤਾਂ ਫਰਕ ਹੈਗਾ।
ਫਿਰ ਉਹ ਸੰਸਾ ਕਰੀ ਜਾਊ ਵੀ ਪਤਾ ਨਹੀਂ ਇਹ ਜੀ ਕੀ ਗੱਲ ਹੋ ਗਈ।
ਗੱਲ ਸੁਣ ਲੈ ਭਾਈ ਮੇਰੀ, ਆ ਵੱਡੀ ਜਮਾ ਨਹੀਂ ਸੀ ਬੋਲਦੀ ਮੇਰੇ ਮੂਹਰੇ, ਤੇ ਹੁਣ ਮੇਰੇ ਮੂਹਰੇ ਸਵੇਰੇ ਚਬਰ ਚਬਰ ਜ਼ਬਾਨ ਚਲਾਈ ਐ, ਸੌ ਸੌ ਕੁਛ ਬੋਲੀ ਐ, ਮੈਨੂੰ ਸੌ ਸੌ ਸੁਣਾਇਆ।
ਚਲ ਕੋਈ ਨਹੀਂ, ਮੈਂ ਦੇਖਦੇ ਆ ਫਿਰ ਅੱਜ ਸਮਝਾ ਕੇ, ਤੇ ਨਹੀਂ ਦੇਖਦੇ ਆ ਕੀ ਬਣਦਾ।
ਉਹਨੂੰ ਤਾਂ ਸਮਝਾ ਲੈ ਮਾੜਾ ਮੋਟਾ, ਉਹ ਛੋਟੀ ਤਾਂ ਆਕੇ ਆ, ਚੱਲ ਜੇ ਆਪੇ ਆ ਜਾਊਗਾ ਤਾਂ ਉਹ ਸਮਝਾ ਦੂਗਾ, ਉਹ ਤਾਂ ਮੇਰੇ ਆਖੇ ਭਾਈ ਲੱਗਦੀ ਨਹੀਂ, ਤੂੰ ਤਾਂ ਸਮਝਾ ਲੈ ਵੱਡੀ ਨੂੰ।
ਨਹੀਂ ਖੈਰ ਮੈਂ ਸਮਝਾਇਆ ਸੀਗਾ, ਵੈਸੇ ਮੈਨੂੰ ਗੱਲ ਦਾ ਤਾਂ ਪਤਾ, ਇਹਨਾਂ ਦਾ ਰੌਲਾ ਤਾਂ ਕੰਮ ਦਾ ਹੀ ਹੈ।
ਪਹਿਲਾਂ ਉਹ ਸਾਰਾ ਕਰਦੀ ਸੀ, ਪਹਿਲਾਂ ਉਹ ਸਾਰਾ ਕਰਦੀ ਸੀ, ਹੁਣ ਉਹਦਾ ਸਰੀਕਾ ਕਰਦੀ ਐ।
ਵੱਧ ਘੱਟ ਹੂੰ। ਕਰਦੀ ਕੰਮ ਹੁਣ ਵੀ ਕਰਦੀ ਹੈਗੀ, ਬਸ ਇਹਨਾਂ ਦਾ ਆਪ ਚ ਅਲਝੇਵਾਂ ਕੰਮ ਦਾ ਹੀ ਹੈ, ਹੋਰ ਕੋਈ ਫਰਕ ਨਹੀਂ ਮਾਂ।
ਹੈਗਾ ਤਾਂ ਸਾਰਾ ਕੰਮ ਦਾ ਹੀ ਆ ਰੌਲਾ।
ਹੋਰ ਸਾਡੇ 'ਚ ਨਹੀਂ ਫਰਕ ਮਾਂ, ਤੇਰੇ ਨਾਲ ਨਹੀਂ ਕੋਈ ਫਰਕ, ਵਧੀਆ ਹਨਾ, ਇੱਕ ਬਣਿਆ ਘਰ, ਇਕੱਠੇ ਹੈਗੇ। ਅੱਡੋ ਅੱਡ ਹੋ ਕੇ ਕੀ ਰਹਿ ਜੂਗਾ, ਕੱਲ ਸੁੰਨੇ ਬੈਠੇ ਰਿਹਾ ਕਰਾਂਗੇ।
ਆ ਭਾਈ ਮੈਂ ਤਾਂ ਨਾ ਤੈਨੂੰ ਦੱਸਾਂ ਸਿੱਧੀ ਗੱਲ, ਤੇਰੀ ਭੂਆ ਆਈ ਸੀਗੀ ਉੱਥੇ ਭੋਗ ਤੇ ਉਹਨਾਂ ਦੇ, ਜਦੋਂ ਮੈਂ ਪਿੰਡ 'ਚ ਗਈ ਆ, ਤੇ ਉਹਨੂੰ ਮੈਂ ਤਾਂ ਕਹਿ ਤਾ ਵੀ ਭਾਈ ਮੈਂ ਤਾਂ ਅੱਡ ਕਰ ਦੂੰਗੀ ਤੇ ਤੂੰ ਆ ਜੀਂ।
ਹੂੰ।
ਲੈ ਕੇ ਤਾਂ ਮੈਂ ਉਹਨੂੰ ਤਾਂ ਨਹੀਂ ਆਈ ਵੀ ਇਹਨਾਂ ਦਾ ਜਲੂਸ ਤਾਂ ਨਹੀਂ ਦਿਖਾਉਣਾ।
ਹਾਂ ਚਲੋ ਇਹ ਵੀ ਠੀਕ ਹੈ, ਕੋਈ ਨਹੀਂ ਮਾਂ, ਫਿਰ ਕਰਦੇ ਆਂ ਯਾਰ, ਮੈਂ ਸਮਝਾ ਕੇ ਦੇਖਦਾ ਅੱਜ।
ਦੇਖ ਲੈ ਭਾਈ, ਸਮਝਦੀਆਂ ਤਾਂ ਠੀਕ ਹੈ, ਨਹੀਂ ਫਿਰ ਮੈਂ ਤਾਂ ਸੱਚੀ ਮੁੱਚੀ ਅੱਡ ਕਰੂੰਗੀ ਇਹਨਾਂ ਨੂੰ।
ਐ ਮਾੜਾ ਮੋਟਾ ਮਾਂ ਤੂੰ ਵੀ ਤਾੜ ਕੇ ਰੱਖਿਆ ਕਰ।
ਉਹ ਮੇਰੀ ਤਾੜ ਤਾਂ ਮੰਨਦੀਆਂ ਨਹੀਂ।
ਉਹ ਫਿਰ ਜੇ ਮੈਂ ਤਾੜਨ ਲੱਗ ਗਿਆ ਫਿਰ ਗੱਲ ਵੱਧ ਜੂਗੀ।
ਦੇਖੀ ਜਾਊ, ਵਧੂ, ਜਿਹੜੀ ਗੱਲ ਨੇ ਵਧਣਾ ਉਹ ਤਾਂ ਵਧ ਹੀ ਜਾਣੀ ਆ।
ਆਹੋ, ਤੂੰ ਵੀ ਮਾਂ ਨੂੰ ਹੀ ਸਿਖਾ ਦੇ, ਮਾਂ ਤਾਂ ਅੱਗੀ ਨਹੀਂ ਘੱਟ ਇਹ।
ਚੱਲ ਸੁਣ ਦੇ, ਮੈਂ ਤਾਂ ਇਹੀ ਕਹਿਣਾ ਵੀ ਐਵੇਂ ਕਾਹਦੇ ਵਾਸਤੇ ਕਲੇਸ਼ ਪਾਇਆ ਹੈਗਾ, ਕਿੱਡੀ ਗੱਲ ਹੈਗੀ।
ਆ ਗਈ ਹੁਣ।
ਗੱਲ ਕਲੇਸ਼ ਦੀ ਨਹੀਂ, ਪਹਿਲਾਂ ਮੈਂ ਕਿੰਨਾ ਕੁ ਪਾਉਂਦੀ ਸੀ ਕਲੇਸ਼? ਕਲੇਸ਼ ਸ਼ੁਰੂ ਹੁੰਦਾ ਜੱਸੀ ਤੋਂ, ਉਹਨੂੰ ਤਾਂ ਕੋਈ ਕਹਿੰਦਾ ਨਹੀਂ, ਮੈਨੂੰ ਆ ਕੇ ਕਹਿਣ ਲੱਗ ਜਾਂਦੇ ਤੁਸੀਂ ਸਾਰੇ ਜਾਣੇ।
ਮੈਂ ਕੱਲ ਮਾਂ ਕੋਈ ਚਾਹ ਚੂਹ ਦਾ ਕਹਿਤਾ ਇਹਨੇ, ਪਤਾ ਨਹੀਂ ਉਹਨੇ ਇੱਥੋਂ ਲਾ ਲਾ ਲਾ। ਮੈਂ ਨਾ ਇੱਕ ਅੱਧਾ ਦਿਨ ਦੇਖਦਾ, ਮੈਂ ਇਹਨਾਂ ਦੇ ਕੈਮਰੇ ਲਾਉਣਾ।
ਇਹ ਸਾਰਾ ਦਿਨ ਜੱਸੀ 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 ਕਰਦੀ ਰਹਿੰਦੀ ਹੈ। ਉਹਦਾ ਸਰੀਕਾ ਕਰਦੀ ਹੈ ਕਿ ਨਹੀਂ ਕਰਦੀ ਭਾਈ?
ਨਹੀਂ ਮਾਂ, ਐ ਤੇ ਨਹੀਂ ਤੈਨੂੰ ਪਤਾ ਲੱਗਦਾ, ਤੂੰ ਖੜ ਜਾ ਦੋ ਦਿਨ, ਜੇ ਨਾ ਟੇਕੀਆਂ ਇਹਨਾਂ ਦਾ ਹੱਲ ਮੈਂ ਕਰਦਾ।
ਆ ਚੱਲ ਭਾਈ ਦੇਖ ਲਓ ਕੀ ਬਣਦਾ ਤੇ ਕਰਦੇ ਆਂਗੇ।
ਹਾਂ, ਤੂੰ ਕਿਹੜਾ ਸਮਝਾ ਕੇ ਵੀ ਦੇਖ ਲੈ, ਨਹੀਂ ਹੈਗਾ ਮੇਰੇ ਕੋਲ।
ਹਾਂ, ਮੈਂ ਤਾਂ ਬਹੁਤ ਮੱਥਾ ਫੋੜੀ ਕਰਦੀ ਹਾਂ, ਮੈਥੋਂ ਤਾਂ ਵੱਜਦਾ ਨਹੀਂ ਬਈ ਇਹਨਾਂ ਨਾਲ ਮੱਥਾ, ਠੀਕ ਹੈ?
ਮੈਂ ਤੈਨੂੰ ਪਤਾ ਲੱਗ ਜੂ ਆਪਾਂ ਨੂੰ।
ਹਾਂ, ਮੇਰੇ ਤਾਂ ਹੱਥ ਜੋੜੇ ਇਹਨਾਂ ਮੂਹਰੇ, ਤੂੰ ਦੇਖ ਲੈ ਵੀ ਕੀ ਕਰਨਾ।
ਆਹੋ, ਇੱਥੇ ਤਾਂ ਸਾਰੇ ਐਂ ਚਾਹੁੰਦੇ ਆ ਵੀ ਬਸ ਮੈਂ ਕਿਹੜੇ ਵੇ ਨਿੱਸਾ ਜਾਏ ਸ਼ਾਹ ਤੇ ਹੁਣ ਤਾਂ ਮੈਂ ਹੀ ਬੁਰੀ ਲੱਗਦੀ ਹੈਗੀ।
ਨਾ ਕੀ ਬੋਲੀ ਹੈ ਤੂੰ? ਕੀ ਬੋਲੀ ਹੈ? ਦੁਬਾਰੇ ਬੋਲੀ।
ਹਾਂ, ਫਿਰ ਤੂੰ ਜੀਤ ਨੂੰ ਕਿਉਂ ਉਂਗਲਾਂ ਲਾਉਣੀ ਹੈਗੀ?
ਕੀ ਉਂਗਲ ਲਾਤੀ ਮੈਂ?
ਉਹ ਤਾਂ ਸਾਰ ਨੇ
ਜਦੋਂ ਅਸੀਂ ਦੋਨੇ ਮਾਂ ਪੁੱਤ ਗੱਲ ਕਰੀ ਜਾਂਦੇ ਹਾਂ, ਤੇਰਾ ਬੋਲਣਾ ਵਿੱਚ ਜ਼ਰੂਰੀ ਸੀ?
ਤੇ ਜ਼ਰੂਰੀ ਤਾਂ ਉਂਗਲਾਂ ਲਾਉਣੀਆਂ ਨੇ, ਉਹਨੂੰ ਸਮਝਾ ਆਪਣਾ, ਉਹਨੂੰ ਦੇਵੇ ਪਤਾ ਤੈਨੂੰ। ਤੂੰ ਵੀ ਮੈਨੂੰ ਹੀ ਟਕਾ ਰੱਖਿਆ ਕੱਲੀ ਨੂੰ।
ਟਿਕਾ ਰੱਖਿਆ ਤੈਨੂੰ ਕੱਲੀ ਨੂੰ। ਮੈਂ ਤੈਨੂੰ ਦੱਸਾਂ, ਤੂੰ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾ।
ਜੇ ਬਾਹਰੀ ਔਖੀ ਹੋ ਵਗ ਜਾਂਦੀ ਆ ਤੇ ਪੇਕੀ ਵਗ ਜਾਂਦੀ।
ਹਾਂ, ਵਗ ਜਾਣੀ ਬਸ, ਤੈਨੂੰ ਤਾਂ ਆਹ ਧਮਕੀ ਦੇਣੀ ਆਉਂਦੀ ਆ ਵੀ ਮੈਂ ਵਗ ਜਾਨੀ ਆ। ਫਿਰ ਮੇਰਾ ਕੀ ਲੈ ਜਾਏਂਗੀ ਜੇ ਵਗ ਜਾਏਂਗੀ?
ਲੈ ਜੂੰਗੀ ਸਾਧਨ, ਉਹੀ ਗੱਲ, ਉਹ ਤਾਂ ਅੱਗੀ ਨੀ ਭਲਾ ਮਾਨਸ, ਉੱਤੋਂ ਤੂੰ ਉਂਗਲਾਂ ਲਾਈ ਜਾਂਦੀ ਹੈਗੀ।
ਭਲਾ ਮਾਨਸ ਸੀ, ਮੈਂ ਤੈਨੂੰ ਦੱਸਾਂ, ਸਮਝ ਜਾ।
ਸਮਝਣ ਨੂੰ ਮੈਂ ਕੋਈ ਅਵਾਰਾ ਤੁਰੀ ਫਿਰਦੀ ਆ ਨਾ ਸਮਝਣ ਨੂੰ? ਨਾਲੇ ਇੱਕ ਤੁਹਾਡਾ ਧੰਦਾ ਕਰੋ, ਉੱਤੋਂ ਮੇਰੇ ਕੋਲ ਹੈ ਬੋਲਦੀ ਹੈ। ਮੈਂ ਵੀ ਸਭ ਧੱਕਾ ਨਹੀਂ ਤੋੜਦੀ, ਤੁਸੀਂ ਲਾ ਲਿਓ ਜੀ। ਕੀ ਕਰਦੇ ਹੋ ਬਾਬਾ? ਪਤਾ ਜੀ ਨੂੰ ਕੀ ਹੋਊਗਾ।